ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅਯੋਧਿਆ ਵਿੱਚ ਭਗਵਾਨ ਸ਼੍ਰੀ ਰਾਮ ਮੰਦਿਰ ਬਣਨ ਦੀ ਖੁਸ਼ੀ ਵਿੱਚ ਸਮਰਾਲਾ ਵਿੱਚ ਰਾਮ ਭਗਤਾਂ ਵੱਲੋਂ ਅੱਜ ਸਵੇਰੇ ਵੈਸ਼ਨੋ ਦੇਵੀ ਮੰਦਿਰ ਵਿੱਚ ਹਵਨ ਯੱਗ ਕਰਵਾਇਆ ਗਿਆ। ਉਸ ਉਪਰੰਤ ਮੇਨ ਚੌਂਕ ਵਿੱਚ ਰਾਮ ਮੰਦਿਰ ਬਣਨ ਦੀ ਖੁਸ਼ੀ ਵਿੱਚ ਲੰਗਰ ਵੀ ਲਗਾਏ ਗਏ, ਜਿਸ ਵਿੱਚ ਸਮਰਾਲਾ ਸ਼ਹਿਰ ਦੇ ਸਮੂਹ ਹਿੰਦੂ ਧਾਰਮਿਕ ਭਾਈਚਾਰਿਆਂ ਤੇ ਧਾਰਮਿਕ ਸੰਸਥਾਵਾਂ ਸਮੇਤ ਹਜ਼ਾਰਾਂ ਦੀ ਗਿਣਤੀ ਵਿੱਚ ਰਾਮ ਭਗਤਾਂ ਨੇ ਸ਼ਮੂਲੀਅਤ ਕੀਤੀ।
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ। ਅੱਜ ਪ੍ਰਭੂ ਭਗਵਾਨ ਜੀ ਰਾਮਚੰਦਰ ਜੀ ਅੱਜ ਆਪਣੇ ਮਹਿਲਾਂ ਦੇ ਵਿੱਚ ਵਿਰਾਜਮਾਨ ਹੋਏ ਨੇ। ਉਸ ਖੁਸ਼ੀ ਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਦੇ ਮਾਰਕੀਟ ਦੇ ਸਹਿਯੋਗ ਦੇ ਨਾਲ ਅੱਜ ਲੰਗਰ ਚਲਾਇਆ ਗਿਆ। ਪਹਿਲਾਂ ਹਵਨ ਕੀਤਾ ਗਿਆ ਜੀ। ਬਹੁਤ ਹੀ ਸਭ ਦੇ ਵਿੱਚ ਸ਼ਰਧਾ, ਬਹੁਤ ਖੁਸ਼ੀ ਹੈ ਜੀ ਸਭ ਨੂੰ।
ਲੰਗਰ ਕਿੰਨੇ ਵਜੇ ਸਟਾਰਟ ਹੋਣਾ ਜੀ?
ਲੰਗਰ ਜੀ 12:20 ਤੇ ਜਿੱਦਾਂ ਅਯੋਧਿਆ 'ਚ ਪ੍ਰਭੂ ਦੇ ਵਿਰਾਜਮਾਨ ਹੋਣਗੇ ਜੀ, ਉਸ ਤੋਂ ਬਾਅਦ ਨਾਲ ਹੀ ਇੱਧਰ ਆਪਾਂ 1-2 ਮਿੰਟ ਬਾਅਦ ਸਟਾਰਟ ਕਰਾਂਗੇ।
ਲੰਗਰ 'ਚ ਕੀ ਕੀ ਆਈਟਮਾਂ ਬਣਾਈਆਂ ਗਈਆਂ ਨੇ?
ਲੰਗਰ ਦੇ ਵਿੱਚ ਬਣਾਏ ਗਏ ਜੀ, ਖੀਰ ਬਣਾਈ ਗਈ ਹੈ ਜੀ, ਛੋਲੇ ਕੁਲਚੇ ਜੀ ਤੇ ਗੁਲਾਬ ਜਾਮਣਾ ਦਾ ਵੀ ਅਰੇਂਜਮੈਂਟ ਕੀਤਾ ਗਿਆ, ਬਾਅਦ ਚ ਸ਼ੁਰੂ ਕਰਾਂਗੇ ਜੀ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦੇ ਆ ਜੀ, ਆਪਣਾ ਖੁਸ਼ੀ ਦੇ ਨਾਲ ਅੱਜ ਦਾ ਦਿਨ ਬਹੁਤ ਵਧੀਆ ਮਨਾਓ। ਹਰੇਕ ਸਾਲ ਹੀ ਮਤਲਬ ਇਸ ਦਿਨ ਨੂੰ ਯਾਦ ਰੱਖਣਾ, 22 ਤਰੀਕ ਨੂੰ ਕਦੇ ਭੁੱਲਣ ਵਾਲਾ ਦਿਨ ਨਹੀਂ ਹੈਗਾ ਜੀ, ਇਹ ਬੜਾ ਖੁਸ਼ੀ ਦਾ ਦਿਨ ਹੈ।
ਠੀਕ ਹੈ।
ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ, ਸ਼੍ਰੀ ਰਾਮ ਭਗਵਾਨ 494 ਸਾਲਾਂ ਦੇ ਬਾਅਦ ਅੱਜ ਬਹੁਤ ਹੀ ਸ਼ੁਭ ਅਵਸਰ ਵਾਲੇ ਦਿਨ 22 ਤਾਰੀਖ ਨੂੰ, ਜਿਸ ਤਰ੍ਹਾਂ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਆਪਣੇ ਮੰਦਿਰ ਦੇ ਵਿੱਚ ਬਿਰਾਜਮਾਨ ਹੋਣ ਜਾ ਰਹੇ ਨੇ। ਉਸ ਦੀ ਖੁਸ਼ੀ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦਾ ਹੀ ਲੰਗਰ ਚੱਲਣ ਲੱਗਿਆ ਹੈ ਕੁਛ ਹੀ ਪਲਾਂ ਦੇ ਬਾਅਦ। ਸੋ ਸਾਰੇ ਹੀ ਰਾਮ ਭਗਤਾਂ ਨੂੰ, ਜਿੱਥੇ ਵੀ ਜਿਸ ਵੀ ਦੇਸ਼ ਵਿਦੇਸ਼ ਦੇ ਵਿੱਚ ਰਾਮ ਭਗਤ ਬੈਠੇ ਨੇ, ਸਾਰਿਆਂ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੇ ਸਥਾਪਨਾ ਦਿਵਸ ਤੇ ਲੱਖ ਲੱਖ ਵਧਾਈ ਹੈ।
ਮੇਰਾ ਨਾਮ ਸੰਦੀਪ ਭਾਰਤੀ ਹੈ ਜੀ, ਮੋਂਟੂ। ਸਾਰੇ ਹੀ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਪੂਰੇ ਇਲਾਕਾ ਵਾਸੀਆਂ ਨੂੰ ਰਾਮ ਲੱਲਾ ਦੀਆਂ ਪ੍ਰਾਣ ਪ੍ਰਤਿਸ਼ਠਾ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਸਾਡੇ ਸਨਾਤਨ ਧਰਮ ਵੱਲੋਂ ਪੂਰੀਆਂ ਸਾਰੀਆਂ ਸੰਸਥਾਵਾਂ ਵੱਲੋਂ ਇੱਥੇ 84 ਪੌੜੀ ਵਾਲੇ ਮੰਦਿਰ ਦੇ ਵਿੱਚ ਹਵਨ ਕਰਵਾਇਆ ਗਿਆ ਜੀ। ਉਸ ਤੋਂ ਬਾਅਦ 12:20 ਤੇ ਜਦੋਂ ਪ੍ਰਭੂ ਦੀ ਪ੍ਰਾਣ ਪ੍ਰਤਿਸ਼ਠਾ ਹੋ ਜਾਏਗੀ ਤਾਂ ਪੂਰਾ ਲੰਗਰ ਦਾ ਅਟੁੱਟ ਵਰਤੇਗਾ, ਜਿਸ ਵਿੱਚ ਖੀਰ, ਪਕੌੜੇ, ਕੁਲਚੇ, ਛੋਲੇ ਸਾਰਾ ਕੁਝ ਹੋਵੇਗਾ ਜੀ। ਔਰ ਮੇਰੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਅੱਜ ਰਾਤ ਨੂੰ ਦੀਪਮਾਲਾ ਜ਼ਰੂਰ ਕਰਨੀ ਹੈ, ਆਪਣੇ ਘਰਾਂ ਵਿੱਚ ਦੀਵੇ ਜ਼ਰੂਰ ਜਲਾਣੇ ਨੇ ਜੀ ਔਰ ਦੀਵਾਲੀ ਦੀ ਤਰ੍ਹਾਂ ਮਨਾਉਣਾ ਹੈ।
ਬੋਲ ਸਿਆਪਤੀ ਰਾਮਚੰਦਰ
ਮਹਾਰਾਜ ਕੀ। ਔਰ ਇੱਕ LCD ਲਗਾਈ ਗਈ ਹੈ ਜੀ, ਜਿਸ ਵਿੱਚ ਅਯੋਧਿਆ ਦਾ ਪੂਰਾ ਲਾਈਵ ਪ੍ਰਸਾਰਣ ਤੁਹਾਨੂੰ ਦਿਖਾਇਆ ਜਾਵੇਗਾ। ਜੈ
ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਵੱਲੋਂ ਕਿੱਥੇ ਲਾਇਆ ਜੀ, ਇਹ ਤਾਂ ਪ੍ਰਭੂ ਦੀ ਕਿਰਪਾ, ਲੋਕ ਰਾਮ ਦੇ ਰੰਗ 'ਚ ਰੰਗੇ ਗਏ ਨੇ। ਇਹ ਤਾਂ ਪ੍ਰਭੂ ਦੀ ਕਿਰਪਾ, ਪਤਾ ਨਹੀਂ ਸਾਨੂੰ ਪਤਾ ਨਹੀਂ ਲੱਗਦਾ ਕਿੱਥੋਂ ਸਮਾਨ ਆ ਰਿਹਾ, ਕੀ ਹੋ ਰਿਹਾ, ਤਾਂ ਸਭ ਪ੍ਰਭੂ ਦੀ ਲੀਲਾ ਜੀ। ਆ ਤੁਹਾਡੇ ਸਾਹਮਣੇ ਹੀ ਹੈ, ਆ ਸਾਰਾ ਕੁਛ ਪ੍ਰਭੂ ਦੀ ਲੀਲਾ ਨਾਲ ਚੱਲ ਰਿਹਾ। ਸਾਡੇ ਤਾਂ ਕੁਝ ਨਹੀਂ ਪਤਾ, ਅਸੀਂ ਤਾਂ ਹਵਨ ਕਰਕੇ ਉੱਠੇ ਆ, ਸਾਡੇ ਆਉਂਦੇ ਤਿਆਰ ਹੋ ਰਿਹਾ ਸੀ ਸਮਾਨ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਰਮਨ ਵਡੇਰਾ ਜੀ।
ਵਡੇਰਾ ਜੀ, ਅੱਜ ਲੰਗਰ ਲਗਾਇਆ ਜਾ ਰਿਹਾ ਤੇ ਸਵੇਰ ਤੋਂ ਕੀ ਸਟਾਰਟ ਕੀਤਾ, ਕਿਸ ਤਰ੍ਹਾਂ ਪ੍ਰੋਗਰਾਮ ਜੀ?
ਇਹ ਪ੍ਰਭੂ ਸ਼੍ਰੀ ਰਾਮ ਜੀ ਨੇ ਅੱਜ ਆਪਣੇ ਘਰ ਵਿੱਚ ਸਥਾਪਿਤ ਹੋਣਾ ਜੀ। ਇਸ ਖੁਸ਼ੀ ਵਿੱਚ ਸ਼ਹਿਰ ਵਾਸੀਆਂ ਤੇ ਸਾਰੀਆਂ ਸਮਾਜਿਕ ਤੇ ਰਾਜਨੀਤਿਕ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਇੱਥੇ ਟੋਟਲ ਲੰਗਰ ਵਰਤਣਾ, ਇਹਦੇ ਚ ਖੀਰ, ਬ੍ਰੈਡ ਪਕੌੜਾ, ਚਾਵਲ, ਛੋਲੇ ਕੁਲਚੇ ਤੇ ਐਂਡ ਤੇ ਗੁਲਾਬ ਜਾਮਣਾ ਦਾ ਲੰਗਰ ਵੀ ਲਗਾਇਆ ਜਾਏਗਾ ਜੀ।
ਹੋਰ ਕੀ ਕੀ ਪ੍ਰੋਗਰਾਮ ਰੱਖਿਆ ਗਿਆ?
ਹੋਰ ਅੱਜ ਸ਼ਹਿਰ ਪਹਿਲਾਂ ਅਸੀਂ ਹਵਨ ਯੱਗ ਕੀਤਾ ਜੀ। ਹਵਨ ਯੱਗ ਸਾਰੇ ਭਰਾਵਾਂ ਨੇ ਰਲ ਕੇ ਹਵਨ 'ਚ ਆਹੂਤੀਆਂ ਪਾਈਆਂ ਤੇ ਪ੍ਰਭੂ ਸ਼੍ਰੀ ਰਾਮ ਜੀ ਦੇ ਜੈਕਾਰੇ ਲਾਏ ਨੇ। ਉਸ ਤੋਂ ਬਾਅਦ ਜੀ LCD ਲੱਗੀ ਹੈ ਜੀ, ਉਹ 'ਤੇ ਲਾਈਵ ਪ੍ਰਸਾਰਣ ਚੱਲੇਗਾ ਜੀ ਅਯੋਧਿਆ ਦਾ। ਅਸੀਂ ਸਮਰਾਲੇ ਨੂੰ ਅਯੋਧਿਆ ਦੇ ਰੰਗਾਂ ਵਿੱਚ ਰੰਗਾਂਗੇ ਜੀ।
ਲੰਗਰ ਕਿੰਨੇ ਵਜੇ ਸ਼ੁਰੂ ਹੋਣਾ ਜੀ?
12:20 ਤੇ ਜਦੋਂ ਰਾਮ ਲੱਲਾ ਜੀ ਆਪਣੇ ਘਰ ਵਿੱਚ ਵਿਰਾਜਮਾਨ ਹੋ ਜਾਣਗੇ, ਉਸ ਤੋਂ ਬਾਅਦ ਸਾਰੇ ਸ਼ਹਿਰ ਲਈ ਲੰਗਰ ਅਟੁੱਟ ਵਰਤੇਗਾ, ਦੇਰ ਰਾਤ ਤੱਕ ਚੱਲੇਗਾ। ਮੈਂ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਜੀ, ਅੱਜ ਆਪਣੇ ਘਰ ਵਿੱਚ ਦੀਵੇ ਲਾਣੇ ਨੇ, ਬੰਬ ਪਟਾਕੇ ਚਲਾਣੇ ਨੇ ਤੇ ਆਪਣੇ ਆਸ ਪੜੋਸ ਵਿੱਚ ਮਠਿਆਈਆਂ ਵੰਡਣੀਆਂ ਨੇ, ਕਿਉਂਕਿ ਅੱਜ 494 ਸਾਲਾਂ ਬਾਅਦ ਤੁਹਾਡੇ ਰਾਮ ਲੱਲਾ ਜੀ ਵਨਵਾਸ ਕੱਟ ਕੇ ਆਪਣੇ ਘਰ ਵਾਪਸ ਜਾ ਰਹੇ ਨੇ। ਜੈ ਸ਼੍ਰੀ ਰਾਮ।
ਬੇਸ਼ੱਕ ਪੰਜਾਬ ਸਰਕਾਰ ਮਾਈਨਿੰਗ ਚੋਰੀ ਸੰਬੰਧੀ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਇਹ ਚੋਰੀ ਦਰਿਆ ਬਿਆਸ ਦੇ ਕੰਢੇ ਬੇਰੋਕ ਜਾਰੀ ਹੈ, ਜਿਸ ਨੂੰ ਰੋਕਣ ਵਿੱਚ ਕਪੂਰਥਲਾ ਦੇ ਸਰਕਾਰੀ ਅਧਿਕਾਰੀ ਨਾਕਾਮਯਾਬ ਸਾਬਿਤ ਹੋ ਰਹੇ ਹਨ। 24 ਘੰਟੇ ਲਗਾਤਾਰ ਲੰਘ ਰਹੇ ਓਵਰਲੋਡ ਟਿੱਪਰਾਂ ਅਤੇ ਰੇਤ ਨਾਲ ਭਰੀਆਂ ਟਰਾਲੀਆਂ ਦਾ ਡਰ ਇਸ ਕਦਰ ਵੱਧ ਗਿਆ ਕਿ ਪਿੰਡ ਪੰਡਾਲ ਬੇਟ ਦੇ ਕੁਝ ਵਸਨੀਕਾਂ ਨੇ ਆਪਣੇ ਘਰਾਂ ਦੇ ਅੱਗੇ ਸਪੀਡ ਬ੍ਰੇਕਰ ਬਣਾ ਲਏ ਹਨ, ਜਿਸ ਕਾਰਨ ਕਿਸਾਨਾਂ ਲਈ ਵੀ ਨਵੀਂ ਮੁਸੀਬਤ ਖੜੀ ਹੋ ਗਈ ਹੈ।
ਜੇ ਗੰਨਾ ਲੈ ਕੇ ਆਉਂਦੇ ਆ, ਟਰਾਲੀਆਂ ਨੂੰ ਬਹੁਤ ਦਿੱਕਤ ਆ ਰਹੀ ਆ।
ਇਹ ਜਿਹੜੇ ਸਪੀਡ ਬ੍ਰੇਕਰ ਆ, ਇਹ ਬਣਾਉਣ ਦੀ ਇਹਨਾਂ ਨੂੰ ਲੋਕਾਂ ਨੂੰ ਨੌਬਤ ਕਿਉਂ ਆਈ ਹੈ?
ਇਹ ਜੀ ਕੁਛ ਲਾ ਲਓ ਤੁਸੀਂ ਵੀ ਰਾਹਗੀਰ ਤੇਜ਼ ਲੰਘਦੇ ਆ, ਕੁਛ ਹੋਰ ਨਿੱਕੀਆਂ ਮੋਟੀਆਂ ਨੌਬਤਾਂ ਲਾ ਲਓ, ਤੇ ਇਸ ਕਰਕੇ ਕਰ ਰਹੇ ਆ, ਪਰ ਬਹੁਤ ਮੁਸ਼ਕਲ ਆ।
ਇਹ ਲੋਕਾਂ ਦਾ ਕਹਿਣਾ ਵਾ ਕਿ ਜਿਹੜੇ ਸਪੀਡ ਬ੍ਰੇਕਰ ਬਣਾਏ ਗਏ ਆ, ਇਹ ਮਾਈਨਿੰਗ ਜਿਹੜੀ ਆ ਲਗਾਤਾਰ ਰਾਤ ਦਿਨ ਮਾਈਨਿੰਗ ਦੀ ਚੋਰੀ ਹੋ ਰਹੀ ਆ।
ਇਹ ਜੀ ਹੋ ਰਹੀ ਆ, ਇਹ ਮੰਡ ਦੇ ਵਿੱਚੋਂ ਆ ਰਹੀ ਆ।
ਕਿੰਨੇ ਕਿੰਨੇ ਚਿਰ ਤੋਂ ਹੋ ਰਹੀ ਆ?
ਇਹ ਕੋਈ ਲਗਭਗ ਹੁਣ ਜਿਉਂ ਦਰਿਆ ਦਾ ਪਾਣੀ ਆਇਆ ਵਾ, ਪਾਣੀ ਲੱਥਾ, ਉਦੋਂ ਬਾਅਦ ਦੇ ਵਿੱਚ ਚਾਲੂ ਰਿਹਾ। ਪਹਿਲਾਂ ਵੀ ਹੁੰਦੀ ਰਹੀ ਆ, ਪਰ ਹੁਣ ਤਾਂ ਬਹੁਤ ਜ਼ਿਆਦੀ ਆ।
ਇਹਦਾ ਜੀ ਇਹ ਬਣਾਏ ਤਾਂ ਤਾਂ ਸੀ ਕਿ ਮਾਈਨਿੰਗ ਬਹੁਤ ਹੁੰਦੀ ਆ ਸਾਡੇ ਪਿੰਡ, ਰਾਤ ਦਿਨ ਚੱਲਦੀਆਂ, ਆਬਾਦੀ ਹੈਗੀ ਆ, ਵਿਹੜਾ ਵਾ, ਕੋਈ ਇਹ ਵੇਲੇ ਵੀ ਇਹ ਟਰਾਲੀਆਂ ਹੌਲੀ ਨਹੀਂ ਕਰਦੇ, ਰਾਤ ਦਿਨ ਹੀ ਇਹ ਰੇਤਾ ਜਾਂਦੀ ਇੱਥੋਂ। ਤੇ ਉਹ ਇਹ ਜਿਹੜੇ ਹੁਣ ਆ, ਇਹ ਹੁਣ ਗੰਨੇ ਦੀਆਂ ਟਰਾਲੀਆਂ ਨੂੰ ਆਉਂਦੀ ਆ ਥੋੜੀ ਜਿਹੀ, ਟਰਾਲੀਆਂ ਦੇ ਲੱਦਾਂ ਥੋੜ੍ਹੀਆਂ ਉੱਚੀਆਂ ਹੁੰਦੀਆਂ, ਉਹਨਾਂ ਨੂੰ ਤੰਗੀ ਆਉਂਦੀ ਸੀਗੀ ਵੀ ਕੋਈ ਹੁੱਕ ਟੁੱਟ ਜਾਵੇ ਕੋਈ ਕਰਕੇ, ਉਹਨਾਂ ਦਾ ਅਸੀਂ ਹੱਲ ਕਰ ਦੇਣ ਲੱਗੇ ਹੁਣ ਛੋਟੇ ਕਰਤੇ ਆ। ਤੇ ਇਹ ਬਣਾਏ ਤਾਂ ਤਾਂ ਸੀ ਕਿ ਮਾਈਨਿੰਗ ਹੁੰਦੀ ਆ ਬਹੁਤ ਸਾਡੇ ਮੰਡ 'ਚ, ਰਾਤ ਦਿਨ ਹੀ ਰੇਤਾ ਜਾਂਦੀ ਆ। ਤੇ ਇਹਦੇ ਵਿੱਚ ਪਿੰਡ ਤੋਂ ਬੱਚੇ ਜਾਂਦੇ ਜਾਂ ਬਾਹਰ ਡਰਿਆ ਥੱਲੇ, ਟਰਾਲੀਆਂ ਹੌਲੀ ਨਹੀਂ ਕਰਦੇ, ਪੱਖਣ ਲੱਗੇ ਟਰਾਲੀਆਂ ਨੂੰ ਉੱਪਰ ਉੱਚੀਆਂ ਕੀਤੀਆਂ ਬੈੱਡ ਲਾ ਕੇ, ਰਾਤ ਦਿਨ ਹੀ ਰੇਤਾ ਜਾਂਦੀ ਇੱਥੋਂ।
ਜਦੋਂ ਇਹ ਸਪੀਡ ਬ੍ਰੇਕਰ ਬਣਾਇਆ ਗਿਆ, ਇਹ ਲੋਕਾਂ ਵੱਲੋਂ ਪੰਚਾਇਤ ਦੇ ਧਿਆਨ ਵਿੱਚ ਜਾਂ ਸਰਪੰਚ ਦੇ ਧਿਆਨ ਵਿੱਚ ਇਹ ਮਾਮਲਾ ਲਿਆਂਦਾ ਸੀਗਾ ਜੀ?
ਨਹੀਂ ਜੀ, ਇਹ ਨਹੀਂ ਸੀ ਲਿਆਂਦਾ ਉਦੋਂ ਧਿਆਨ 'ਚ। ਆਹ ਜਿਹੜੇ ਇੱਧਰਲੇ ਬਣਾਏ ਆ, ਇਹ ਤਾਂ ਬਣਾਏ ਸੀ ਅਸੀਂ ਹਨਾ, ਇਹ ਅਸੀਂ ਹਟਵਾ ਦੇਣ ਲੱਗੇ ਤੇ ਉਹਦਾ ਵੀ ਹੱਲ ਕਰਾਤਾ ਅੱਜ।
ਠੀਕ ਹੈ ਜੀ।
ਅਯੋਧਿਆ 'ਚ ਸ਼੍ਰੀ ਰਾਮ ਜੀ ਦੇ ਵਿਸ਼ਾਲ ਮੰਦਿਰ ਦੇ ਉਦਘਾਟਨ ਅਤੇ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਸਥਾਪਨਾ ਦੇ ਮੌਕੇ ਤੇ ਅਗਰਵਾਲ ਪਰਿਵਾਰ ਵੱਲੋਂ ਲੁਧਿਆਣਾ ਦੇ ਪੱਖੋਵਾਲ ਰੋਡ ਤੇ ਸਥਿਤ ਬਾਲਾਜੀ ਸੈਨੀਟੇਸ਼ਨ ਹਾਊਸ ਵਿਖੇ ਪੂਜਾ ਅਰਚਨਾ ਦੇ ਨਾਲ ਲੰਗਰ ਵੀ ਚਲਾਇਆ ਗਿਆ। ਇਸ ਮੌਕੇ ਮੁੱਖ ਤੌਰ ਤੇ ਸ਼ਹਿਰ ਦੇ ਪਤਵੰਤਿਆਂ ਨੇ ਸ਼ਿਰਕਤ ਕੀਤੀ। ਪੂਰਾ ਸ਼ਹਿਰ ਜੈ ਸ਼੍ਰੀ ਰਾਮ ਦੇ ਨਾਅਰਿਆਂ ਨਾਲ ਗੂੰਜ ਉੱਠਿਆ। ਸ਼੍ਰੀ ਰਾਮ ਮੰਦਿਰ ਦੇ ਉਦਘਾਟਨ ਤੇ ਸਾਰਿਆਂ ਨੇ ਆਪਣੇ ਸ਼ਬਦਾਂ ਰਾਹੀਂ ਵਿਸ਼ਵਾਸ ਪ੍ਰਗਟ ਕੀਤਾ ਅਤੇ ਆਪਣੇ ਸਤਿਕਾਰ ਵੀ ਪ੍ਰਗਟ ਕੀਤਾ।
ਦਾ ਰਾਜ ਅਭਿਸ਼ੇਕ ਹਨੂਮਾਨ ਜੀ ਨੇ ਕਰਵਾਇਆ, ਉਸੇ ਤਰ੍ਹਾਂ ਕਲਯੁਗ ਦੇ ਵਿੱਚ ਰਾਮ ਜੀ ਦਾ ਰਾਜ ਅਭਿਸ਼ੇਕ ਅੱਜ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੈ ਜਾਂ ਰਾਮ ਜੀ ਅਯੋਧਿਆ 'ਚ ਲੌਟ ਰਹੇ ਨੇ, ਇਹਦਾ ਹਨੂਮਾਨ ਜੀ ਮੋਦੀ ਨੇ, ਮੋਦੀ ਸਾਹਿਬ ਨੇ ਜੀ।
ਤੇ ਕੀ ਕਹੋਗੇ, ਅੱਜ ਲੰਗਰ ਵੀ ਵੰਡਿਆ ਗਿਆ ਤੁਹਾਡੇ ਵੱਲੋਂ?
ਇਹ ਤਾਂ ਜੀ ਜਿਸ ਤਰ੍ਹਾਂ ਆਪਣੇ ਘਰੇ ਕੋਈ ਨਵਾਂ ਬੱਚਾ ਜਨਮ ਲੈਂਦਾ ਜਾਂ ਵਿਆਹ ਦੀ ਖੁਸ਼ੀ ਹੁੰਦੀ ਹੈ, ਇਹ ਉਸ ਤੋਂ ਵੀ ਵੱਡੀ ਖੁਸ਼ੀ ਹੈ ਜੋ ਅੱਜ ਸਾਡੇ ਪ੍ਰਭੂ ਸ਼੍ਰੀ ਰਾਮ ਅਯੋਧਿਆ 'ਚ ਲੌਟ ਕੇ ਆ ਰਹੇ ਨੇ। ਇਹ ਉਹਨਾਂ ਦੇ ਆਗਮਨ ਦੇ ਵਿੱਚ ਇਹ ਲੰਗਰ ਅਸੀਂ ਆਯੋਜਨ ਕੀਤਾ ਹੈ ਅਤੇ ਲੰਗਰ ਖਤਮ ਹੋਣ ਤੋਂ ਬਾਅਦ ਪੂਰੇ ਪਰਿਵਾਰ ਔਰ ਸਭ ਮਿੱਤਰਗਣਾਂ ਦੇ ਨਾਲ ਪੂਰੀ ਦੀਵਾਲੀ ਮਨਾਈ ਜਾਏਗੀ ਔਰ ਪੂਰਾ ਧੂਮ ਧੜਾਕੇ ਦੇ ਨਾਲ। ਫਿਰ ਤੋਂ ਅਸੀਂ ਸਭ ਭਰਾਵਾਂ ਨੂੰ ਇਹੀ ਅਪੀਲ ਕਰਾਂਗੇ ਕਿ ਆਪਾਂ ਤੀਸਰੀ ਵਾਰ ਫਿਰ ਮੋਦੀ ਸਾਹਿਬ ਨੂੰ ਲੈ ਕੇ ਆਉਣਾ ਹੈ। ਇਸ ਨੂੰ ਚਾਹੇ ਕੋਈ ਰਾਜਨੀਤਿਕ ਵਿਸ਼ੇ ਕਹੇ, ਚਾਹੇ ਧਾਰਮਿਕ ਵਿਸ਼ੇ ਕਹੇ, ਪਰ ਜੋ ਮੋਦੀ ਸਾਹਿਬ ਨੇ ਇਹ ਕਾਰਜ ਕੀਤਾ ਹੈ ਫਾਸਟ ਟਰੈਕ ਕੋਰਟ 'ਚ ਕੇਸ ਚਲਾ ਕੇ, ਉਸ ਦੀ ਜਿੰਨੀ ਸ਼ਲਾਘਾ ਕੀਤੀ ਜਾਏ ਉਹ ਘੱਟ ਹੈ। ਪੁਰਾਣੀਆਂ ਸਰਕਾਰਾਂ ਨੇ ਇਸ ਮਾਮਲੇ ਨੂੰ ਬਹੁਤ ਲਟਕਾਇਆ ਔਰ ਉਸ ਤੋਂ ਬਹੁਤ ਸਾਡੇ ਹਿੰਦੂ ਭਰਾਵਾਂ ਦੀ ਭਾਵਨਾ ਆਹਤ ਹੋਈਆਂ। ਅੱਜ ਪੂਰਾ ਹਿੰਦੂ ਸਮਾਜ ਪੂਰੇ ਹਿਰਦੇ ਵੱਲੋਂ ਧੰਨਵਾਦ ਦੇ ਰਿਹਾ ਮੋਦੀ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸ਼ੁਭ ਦਿਹਾੜੇ ਦੇ ਉੱਤੇ ਸਾਰੇ ਦੇਸ਼ ਵਾਸੀ ਮਰਿਆਦਾ ਪੁਰਸ਼ੋਤਮ ਸ੍ਰੀ ਰਾਮ ਜੀ ਦੇ ਮੰਦਿਰ ਦਾ ਜੋ ਨਿਰਮਾਣ ਹੋਇਆ, ਮੋਦੀ ਜੀ ਨੇ ਉਦਘਾਟਨ ਕੀਤਾ, ਉਹਦੇ ਸਾਰੇ ਹੀ ਦੇਸ਼ ਵਾਸੀ ਅੱਜ ਖੁਸ਼ੀ ਮਨਾ ਰਹੇ ਨੇ। ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੈ ਇਸ ਦਿਹਾੜੇ ਦੀ। ਅੱਜ ਸਾਡੇ ਗਣੇਸ਼ ਅਗਰਵਾਲ ਜੀ ਅਤੇ ਇਹਨਾਂ ਦੇ ਕੋਲੇ ਅੱਜ ਪਹੁੰਚੇ ਹਾਂ ਅਸੀਂ। ਇਹਨਾਂ ਨੇ ਲੰਗਰ ਲਗਾਇਆ, ਸੰਗਤ ਨੂੰ ਲਾਈਵ ਦਰਸ਼ਨ ਕਰਾਏ ਨੇ LED screen ਲਗਾ ਕੇ। ਬਹੁਤ ਵਧੀਆ ਉਪਰਾਲਾ। ਇਹਨਾਂ ਨੇ ਅੱਜ ਆਪਦੀ ਸ਼ੋਪ ਦੇ ਬਾਹਰ, ਦੁਕਾਨ ਦੇ ਬਾਹਰ ਇਹ ਲੰਗਰ ਲਗਾ ਕੇ ਅਤੇ LED ਲਗਾ ਕੇ ਜੋ ਅੱਜ ਦਰਸ਼ਨ ਕਰਾਏ ਲਾਈਵ, ਬਹੁਤ ਵਧੀਆ ਉਪਰਾਲਾ ਕੀਤਾ ਵਾ। ਧੰਨਵਾਦ ਕਰਦੇ ਹਾਂ ਸਮੁੱਚੀ ਸੰਗਤ ਦਾ ਵੀ ਧੰਨਵਾਦ ਜਿਹੜੇ ਅੱਜ ਇੱਥੇ ਪਹੁੰਚੇ ਹੋਏ ਨੇ। ਇਹ ਸਾਰੇ ਪਰਿਵਾਰ ਵੱਲੋਂ ਜੋ ਅੱਜ ਸੇਵਾ ਕੀਤੀ ਗਈ ਆ, ਇਹਦੇ ਲਈ ਵੀ ਇਹਨਾਂ ਦਾ ਧੰਨਵਾਦ ਆ ਜੀ।
ਕੀ ਕਹੋਗੇ, ਅੱਜ ਬਹੁਤ ਸ਼ੁਭ ਦਿਹਾੜਾ, 22 ਤਰੀਕ ਹੈਗੀ ਹੈ ਔਰ ਕਲਯੁਗ ਦੇ ਵਿੱਚ ਸਤਯੁਗ ਦੀ ਸ਼ੁਰੂਆਤ ਹੈ।
ਇਹ ਕਲਯੁਗ ਦੇ ਵਿੱਚ ਜੀ ਰਾਮ ਰਾਜ્ય ਕੀ ਸ਼ੁਰੂਆਤ ਹੈ ਜੀ। ਇਹ ਜਿਵੇਂ ਤ੍ਰੇਤਾ ਯੁੱਗ 'ਚ ਰਾਮ ਜੀ ਦਾ ਰਾਜ ਅਭਿਸ਼ੇਕ ਹਨੂਮਾਨ ਜੀ ਨੇ ਕਰਵਾਇਆ, ਉਸੇ ਤਰ੍ਹਾਂ ਕਲਯੁਗ ਦੇ ਵਿੱਚ ਰਾਮ ਜੀ ਦਾ ਰਾਜ ਅਭਿਸ਼ੇਕ ਅੱਜ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੈ ਜਾਂ ਰਾਮ ਜੀ ਅਯੋਧਿਆ 'ਚ ਲੌਟ ਰਹੇ ਨੇ, ਇਹਦਾ ਹਨੂਮਾਨ ਜੀ ਮੋਦੀ ਨੇ, ਮੋਦੀ ਸਾਹਿਬ ਨੇ ਜੀ।
ਤੇ ਕੀ ਕਹੋਗੇ, ਅੱਜ ਲੰਗਰ ਵੀ ਵੰਡਿਆ ਗਿਆ ਤੁਹਾਡੇ ਵੱਲੋਂ?
ਇਹ ਤਾਂ ਜੀ ਜਿਸ ਤਰ੍ਹਾਂ ਆਪਣੇ ਘਰੇ ਕੋਈ ਨਵਾਂ ਬੱਚਾ ਜਨਮ ਲੈਂਦਾ ਜਾਂ ਵਿਆਹ ਦੀ ਖੁਸ਼ੀ ਹੁੰਦੀ ਹੈ, ਇਹ ਉਸ ਤੋਂ ਵੀ ਵੱਡੀ ਖੁਸ਼ੀ ਹੈ ਜੋ ਅੱਜ ਸਾਡੇ ਪ੍ਰਭੂ ਸ਼੍ਰੀ ਰਾਮ ਅਯੋਧਿਆ 'ਚ ਲੌਟ ਕੇ ਆ ਰਹੇ ਨੇ। ਇਹ ਉਹਨਾਂ ਦੇ ਆਗਮਨ ਦੇ ਵਿੱਚ ਇਹ ਲੰਗਰ ਅਸੀਂ ਆਯੋਜਨ ਕੀਤਾ ਹੈ ਅਤੇ ਲੰਗਰ ਖਤਮ ਹੋਣ ਤੋਂ ਬਾਅਦ ਪੂਰੇ ਪਰਿਵਾਰ ਔਰ ਸਭ ਮਿੱਤਰਗਣਾਂ ਦੇ ਨਾਲ ਪੂਰੀ ਦੀਵਾਲੀ ਮਨਾਈ ਜਾਏਗੀ ਔਰ ਪੂਰਾ ਧੂਮ ਧੜਾਕੇ ਦੇ ਨਾਲ। ਫਿਰ ਤੋਂ ਅਸੀਂ ਸਭ ਭਰਾਵਾਂ ਨੂੰ ਇਹੀ ਅਪੀਲ ਕਰਾਂਗੇ ਕਿ ਆਪਾਂ ਤੀਸਰੀ ਵਾਰ ਫਿਰ ਮੋਦੀ ਸਾਹਿਬ ਨੂੰ ਲੈ ਕੇ ਆਉਣਾ ਹੈ। ਇਸ ਨੂੰ ਚਾਹੇ ਕੋਈ ਰਾਜਨੀਤਿਕ ਵਿਸ਼ੇ ਕਹੇ, ਚਾਹੇ ਧਾਰਮਿਕ ਵਿਸ਼ੇ ਕਹੇ, ਪਰ ਜੋ ਮੋਦੀ ਸਾਹਿਬ ਨੇ ਇਹ ਕਾਰਜ ਕੀਤਾ ਹੈ ਫਾਸਟ ਟਰੈਕ ਕੋਰਟ 'ਚ ਕੇਸ ਚਲਾ ਕੇ, ਉਸ ਦੀ ਜਿੰਨੀ ਸ਼ਲਾਘਾ ਕੀਤੀ ਜਾਏ ਉਹ ਘੱਟ ਹੈ। ਪੁਰਾਣੀਆਂ ਸਰਕਾਰਾਂ ਨੇ ਇਸ ਮਾਮਲੇ ਨੂੰ ਬਹੁਤ ਲਟਕਾਇਆ ਔਰ ਉਸ ਤੋਂ ਬਹੁਤ ਸਾਡੇ ਹਿੰਦੂ ਭਰਾਵਾਂ ਦੀ ਭਾਵਨਾ ਆਹਤ ਹੋਈਆਂ। ਅੱਜ ਪੂਰਾ ਹਿੰਦੂ ਸਮਾਜ ਪੂਰੇ ਹਿਰਦੇ ਵੱਲੋਂ ਧੰਨਵਾਦ ਦੇ ਰਿਹਾ ਮੋਦੀ ਸਾਹਿਬ ਨੂੰ।
ਕੀ ਕਹਿਣਾ ਚਾਹੋਗੇ, ਅੱਜ ਦਾ ਜਿਹੜਾ ਸ਼ੁਭ ਦਿਹਾੜਾ ਹੈਗਾ ਪੂਰੇ ਦੇਸ਼ ਵਾਸਤੇ?
ਜਿਹੜਾ ਅੱਜ ਦਾ ਸ਼ੁਭ ਦਿਹਾੜਾ ਜੀ, ਇਹਦੇ ਵਾਸਤੇ ਅਸੀਂ ਇਹੀ ਕਹਿਣਾ ਚਾਹਾਂਗੇ, ਅਸੀਂ ਛੋਟੇ ਹੁੰਦੇ ਤਾਂ ਇਹੀ ਪੜ੍ਹਦੇ ਹਾਂ ਕਿ ਰਾਮ ਜੀ ਜਦੋਂ ਅਯੋਧਿਆ ਵਾਪਸ ਆਏ ਸੀ ਤੇ ਲੋਕਾਂ ਨੇ ਦੀਪਮਾਲਾ ਕੀਤੀ, ਘਰ ਸਜਾਏ, ਗਲੀ ਮੁਹੱਲੇ ਸਭ ਸਜੇ ਨੇ। ਤੇ ਅੱਜ ਸਾਡੀ ਜਿਹੜੀ ਜਨਰੇਸ਼ਨ ਆ, ਇਹ ਤਾਂ ਅਸੀਂ ਅੱਜ ਸਾਕਸ਼ਾਤ ਸਾਡੇ ਦਰਸ਼ਨ ਹੋ ਰਹੇ ਨੇ, ਪ੍ਰਭੂ ਰਾਮ ਜੀ ਆ ਰਹੇ ਨੇ। ਅਸੀਂ ਬਹੁਤ ਖੁਸ਼ਕਿਸਮਤ ਆ ਕਿ ਅਸੀਂ ਆਪਦੇ ਹੱਥਾਂ ਨਾਲ ਅੱਜ ਆਪਣਾ ਸ਼ਹਿਰ ਤੇ ਆਪਣੇ ਘਰ ਸਜਾ ਰਹੇ ਹਾਂ ਤੇ ਅੱਜ ਅਸੀਂ ਧੂਮ ਧੜੱਕੇ ਨਾਲ ਦੀਵਾਲੀ ਮਨਾਵਾਂਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਹਰ ਹਰ ਮੋਦੀ, ਹਰ ਹਰ ਮੋਦੀ, ਜੈ ਮੋਦੀ ਸਾਹਿਬ।
ਭਾਜੀ, ਕੀ ਕਹਿਣਾ ਚਾਹੋਗੇ, ਅੱਜ ਤੁਹਾਡਾ ਇੱਕ ਸ਼ੁਭ ਦਿਹਾੜਾ ਹੈਗਾ, ਰਾਮ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਵੀ ਹੈਗੀ ਹੈ?
ਅੱਜ ਦੇ ਸ਼ੁਭ ਦਿਹਾੜੇ ਦੀ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਮੋਦੀ ਜੀ ਨੇ ਬਹੁਤ ਵਧੀਆ ਕੰਮ ਕੀਤਾ ਔਰ ਤੀਸਰੀ ਵਾਰ ਦੀ ਪੂਰੀ ਤਿਆਰੀ ਆ ਉਹਨਾਂ ਦੀ। ਬਹੁਤ ਬਹੁਤ ਸ਼ੁਕਰੀਆ ਜੀ।
ਜਿਹੜਾ ਅੱਜ ਲੰਗਰ ਲਗਾਇਆ ਗਿਆ ਹੈਗਾ, ਸ਼ੁਭ ਕਾਮਨਾਵਾਂ ਤੁਸੀਂ ਦੇ ਰਹੇ ਹੋ ਲੋਕਾਂ ਨੂੰ, ਲੰਗਰ ਵੰਡ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਰਹੇ ਹੋ, ਕੀ ਕਹੋਗੇ?
ਹਾਂਜੀ, ਇਹ ਲੰਗਰ ਤਾਂ ਲਾਣਾ ਹੀ ਸੀਗਾ ਜੀ, ਕਿਉਂਕਿ ਇਹ ਤਿਉਹਾਰ ਹੀ ਇੰਨਾ ਪਾਵਨ ਹੈ, ਇੰਨੀ ਲੋਕਾਂ 'ਚ ਖੁਸ਼ੀ ਹੈ, ਉਤਸ਼ਾਹ ਹੈ।
ਸ਼੍ਰੀ ਰਾਮ ਲੱਲਾ ਅੱਜ ਅਯੋਧਿਆ ਸਥਿਤ ਆਪਣੇ ਮਹਿਲ ਵਿੱਚ ਬਿਰਾਜਮਾਨ ਹੋ ਗਏ ਹਨ, ਜਿਸ ਕਾਰਨ ਦੇਸ਼ ਭਰ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ, ਜਿਸ ਕਾਰਨ ਬਟਾਲਾ ਵਾਸੀਆਂ ਤੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਲੋਕਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਅਯੋਧਿਆ ਤੋਂ ਹੋਣ ਵਾਲੀ ਲਾਈਵ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਨੂੰ ਵੱਡੀਆਂ ਵੱਡੀਆਂ LED ਲਗਾ ਕੇ ਦੇਖਿਆ ਜਾ ਰਿਹਾ ਹੈ ਤੇ ਅੱਜ ਲੋਕ ਆਪਣੇ ਆਪ ਨੂੰ ਖੁਸ਼ਕਿਸਮਤ ਸਮਝ ਰਹੇ ਹਨ ਅਤੇ ਇਸ ਦਿਨ ਦੇ ਗਵਾਹ ਬਣ ਰਹੇ ਹਨ। ਅਯੋਧਿਆ 'ਚ ਸ਼੍ਰੀ ਰਾਮ ਮੰਦਿਰ ਦੀ ਮੂਰਤੀ ਦੀ ਸਥਾਪਨਾ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਭਰ ਵਿੱਚ ਭਾਰੀ ਉਤਸ਼ਾਹ ਹੈ, ਉੱਥੇ ਲੋਕ ਆਪਣੀ ਸ਼ਰਧਾ ਅਨੁਸਾਰ ਸੇਵਾ ਵੀ ਕਰ ਰਹੇ ਹਨ। ਪਰ ਗੁਰਦਾਸਪੁਰ ਦਾ ਇੱਕ ਈ ਰਿਕਸ਼ਾ ਚਾਲਕ ਹੈ, ਜਿਸ ਨੇ ਅਯੋਧਿਆ ਵਿੱਚ ਭਗਵਾਨ ਰਾਮ ਦੀ ਮੂਰਤੀ ਦੀ ਸਥਾਪਨਾ ਲਈ ਮੁਫਤ ਸੇਵਾ ਸ਼ੁਰੂ ਕੀਤੀ ਹੈ। ਰਾਹੁਲ ਨਾਂ ਦਾ ਇਹ ਈ ਰਿਕਸ਼ਾ ਚਾਲਕ 2 ਦਿਨਾਂ ਤੋਂ ਸ਼ਹਿਰ ਭਰ ਦੇ ਯਾਤਰੀਆਂ ਨੂੰ ਮੁਫਤ ਸਫ਼ਰ ਕਰਾ ਰਿਹਾ ਹੈ।
ਮੇਰਾ ਨਾਮ ਭਾਜੀ ਰੋਹਿਤ ਕੁਮਾਰ ਹੈ ਜੀ ਤੇ ਸੇਵਾ ਇਹੀ ਆ, ਰਾਮ ਮੰਦਰ ਦੀ ਖੁਸ਼ੀ ਦੇ ਵਿੱਚ ਮੈਂ ਆਪਣੇ ਮੇਰੇ ਮਨ 'ਚ ਆਇਆ ਵੀ ਮੈਂ 2 ਦਿਨ ਆਪਣੇ ਆਟੋ 'ਚ ਲੋਕਾਂ ਨੂੰ ਬਿਠਾ ਕੇ ਤੇ ਫ੍ਰੀ ਸੇਵਾ ਕਰਾਂ।
ਕਿੰਨੇ ਚਿਰ ਤੋਂ ਸੇਵਾ ਕਰ ਰਹੇ ਤੇ ਕਿੰਨੇ ਤੱਕ ਜਾਰੀ ਰਹੇਗੀ?
ਇਹ 21 ਤਰੀਕ ਨੂੰ ਸਰ ਤੇ 22 ਤਰੀਕ ਨੂੰ 2 ਦਿਨ ਹੀ ਆ।
ਕਿੰਨੀ ਖੁਸ਼ੀ ਹੈ ਮਨ ਦੇ ਵਿੱਚ ਜਿਹੜਾ ਰਾਮ ਮੰਦਿਰ ਬਣ ਜਾ ਰਿਹਾ?
ਖੁਸ਼ੀ ਭਾਜੀ ਇਹ ਬਹੁਤ ਜ਼ਿਆਦਾ ਹੈ, ਇਸੇ ਕਰਕੇ ਤੇ 2 ਦਿਨ ਸੇਵਾ ਲਾਈ ਹੈ ਸਰ।
ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਾਂ ਤੁਹਾਡੇ ਵੱਲ ਵੇਖ ਕੇ ਕੋਈ ਹੋਰ ਵੀ ਕਰ ਰਹੇ ਨੇ ਇੱਦਾਂ ਸੇਵਾ?
ਹਾਂਜੀ ਹਾਂਜੀ ਸਰ, ਮੈਂ ਪੁਰਾਣੇ ਅੱਡੇ ਯੂਨੀਅਨ ਆ ਆਪਣੀ, ਉੱਥੇ ਆਟੋ ਲਗਾਉਣਾ ਪੁਰਾਣੇ ਅੱਡੇ ਕੰਨਿਆ ਸਕੂਲ ਦੇ ਲਾਗੇ। ਉੱਥੇ ਮੇਰੇ ਵੱਲ ਦੇਖ ਕੇ 15 ਜਣੇ ਹੋਰ ਮੇਰੇ ਵੱਲ ਦੇਖ ਕੇ ਤੇ ਕੱਲ੍ਹ ਕਹਿੰਦੇ ਸਾਡੀ ਵੀ ਕੱਲ੍ਹ ਫ੍ਰੀ ਸੇਵਾ ਚ ਲਵਾ ਦੇ। ਉੱਥੇ ਜਿਹੜੀ ਸ਼ੋਭਾ ਯਾਤਰਾ ਨਿਕਲਣੀ ਹੈ ਨਾ ਸ਼ਹਿਰ ਦੇ ਵਿੱਚ ਸਨਾਤਨ ਧਰਮ ਦੀ, ਤੇ ਉਹਦੇ ਵਿੱਚ ਕਹਿੰਦੇ ਅਸੀਂ ਵੀ ਯੋਗਦਾਨ ਪਾਉਣਾ ਚਾਹੁੰਦੇ ਹਾਂ ਤੇ ਸਾਡੀ ਵੀ ਗੱਡੀਆਂ ਕਰਾ ਦਿਓ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਤੇ ਪਰਿਵਾਰ ਨੂੰ ਦੱਸ ਕੇ ਆਏ ਹੋ ਵੀ ਇੱਦਾਂ ਸੇਵਾ ਕਰਨੀ ਹੈ, ਕੀ ਕਹਿੰਦੇ ਪਰਿਵਾਰ?
ਹਾਂਜੀ ਹਾਂਜੀ, ਪਰਿਵਾਰ ਦੇ ਵਿੱਚ ਮੈਂ ਆ, ਮੇਰੀ ਵਾਈਫ ਆ, ਦੋ ਬੱਚੇ ਆ, ਇੱਕ ਬੇਟਾ ਇੱਕ ਬੇਟੀ ਆ। ਤੇ ਉਹਨਾਂ ਨੂੰ ਮੈਂ ਦੱਸਿਆ ਸੀਗਾ ਤੇ ਉਹ ਕਹਿੰਦੇ ਕੋਈ ਨਹੀਂ, ਵਧੀਆ ਗੱਲ ਆ, ਖੁਸ਼ੀ ਦੀ ਗੱਲ ਆ।
ਕੀ ਮੈਸੇਜ ਦੇਣਾ ਚਾਹੋਗੇ ਜਾਂ ਹੋਰ ਸ਼ਰਧਾਲੂਆਂ ਨੂੰ?
ਸ਼ਰਧਾਲੂਆਂ ਨੂੰ ਮੈਸੇਜ ਇਹੋ ਹੀ ਆ ਵੀ ਚਲੋ ਸਾਲ ਦੇ ਵਿੱਚ ਕਿਤੇ ਇਹੋ ਜਿਹਾ ਸੇਵਾ ਕਰਨ ਦਾ ਮੌਕਾ ਮਿਲੇ ਤੇ ਜ਼ਰੂਰ ਕਰਨੀ ਚਾਹੀਦੀ ਹੈ।
ਇਸ ਤਿਉਹਾਰ ਨੂੰ ਜਿਹੜਾ ਕੱਲ੍ਹ ਦਾ ਦਿਨ ਉਹਨਾਂ ਨੂੰ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਹੈ?
ਬਹੁਤ ਖੁਸ਼ੀ ਨਾਲ ਸਰ, ਦੀਵਾਲੀ ਵਾਂਗੂ ਮਨਾਉਣਾ ਚਾਹੀਦਾ ਜੀ।
ਆਪਣੇ ਘਰ ਤੋਂ ਇਹ ਮੰਦਰ ਤੱਕ ਜਿਹੜਾ ਆਉਣਾ ਸੀਗਾ ਅਤੇ ਮੈਨੂੰ ਭਾਈ ਹੁਣੀ ਬਾਹਰ ਜਿਹੜਾ ਮਿਲੇ ਸੀਗੇ ਅਤੇ ਮੈਂ ਉਹਨਾਂ ਨੂੰ ਹੱਥ ਦੇ ਕੇ ਖਿਲਾਰਿਆ ਵਾ ਅਤੇ ਮੈਂ ਉਹਨਾਂ ਨੂੰ ਪੁੱਛਿਆ, ਉਦੋਂ ਕੁਛ ਨਹੀਂ ਹੈਗਾ ਅਤੇ ਮੈਂ ਗੱਡੀ 'ਚ ਬਹਿ ਗਿਆ ਉਹਨਾਂ ਦੀ ਆਟੋ ਜਿਹੀ 'ਚ। ਅਤੇ ਜਦੋਂ ਮੰਦਰ ਦੇ ਬਾਹਰ ਪਹੁੰਚਿਆ ਵਾਂ ਤਾਂ ਮੈਂ ਭਾਈ ਉਹਨਾਂ ਨੂੰ ਉਦੋਂ ਪੁੱਛਿਆ ਕਿ ਕੀ ਸੇਵਾ ਵਾ, ਅਤੇ ਭਾਈ ਉਹਨਾਂ ਨੇ ਮਨ੍ਹਾ ਕਰਤਾ ਪੇਮੈਂਟ ਲੈਣ ਤੋਂ। ਅਤੇ ਮੈਨੂੰ ਉਦੋਂ ਲੱਗਾ ਭਾਈ ਹੁਣੀ ਮਜ਼ਾਕ ਜਿਹਾ ਕਰ ਰਿਹਾ ਅਤੇ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਕਿਹਾ ਤਾਂ ਉਹਨਾਂ ਨੇ ਫਿਰ ਮੈਨੂੰ ਦੱਸਿਆ ਕਿ ਮੈਂ 21 ਅਤੇ 22 ਜਨਵਰੀ ਨੂੰ ਜਿਹੜਾ ਹੈਗਾ ਉਹ ਅਯੋਧਿਆ ਦੇ ਰਾਮ ਮੰਦਰ ਕਰਕੇ ਮੈਂ ਜਿਹੜੀ ਹੈਗੀ ਆ ਫ੍ਰੀ ਸੇਵਾ ਕਰ ਰਿਹਾ ਵਾਂ। ਅਤੇ ਇਹਦੇ 'ਚ ਇਸ ਕਰਕੇ ਭਾਈ ਉਹਨਾਂ ਨੇ ਕੋਈ ਮੇਰੇ ਕੋਲ ਪੈਸਾ ਨਹੀਂ ਲਿਆ ਅਤੇ ਮੈਂ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਹੈ ਦੇਣ ਦੀ ਅਤੇ ਉਹਨਾਂ ਨੇ ਮਨ੍ਹਾ ਕਰਤਾ ਵਾ। ਅਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਜੋ ਅਯੋਧਿਆ ਦੇ ਕਰਕੇ ਸਾਰੀ ਇੰਡੀਆ ਦੇ ਵਿੱਚ ਜੋ ਪੂਰੀ ਦੁਨੀਆ ਦੇ ਵਿੱਚ ਜੋ ਮਾਹੌਲ ਹੈਗਾ ਵਾ, ਉਹਨੂੰ ਦੇਖਦਿਆਂ ਹੋਇਆਂ ਬਾਕੀਆਂ ਨੂੰ ਵੀ ਜਿਹੜੀ ਹੈਗੀ ਆ ਥੋੜ੍ਹਾ ਬਹੁਤਾ ਯੋਗਦਾਨ ਜਿਹੜਾ ਹੈਗਾ ਉਹ ਜ਼ਰੂਰ ਕੋਈ ਨਾ ਕੋਈ ਕਿਸੇ ਚੀਜ਼ 'ਚ ਕਰਨਾ ਚਾਹੀਦਾ। ਅਤੇ ਮੈਨੂੰ ਇਸ ਵੀਰ ਵੱਲ ਵੇਖ ਕੇ ਬੜੀ ਖੁਸ਼ੀ ਹੋਈ ਆ ਕਿ ਜਿਹੜਾ ਵੀਰ ਨੇ ਫ੍ਰੀ ਸੇਵਾ ਕੀਤੀ ਹੋਈ ਹੈ ਇੱਕ ਦੋ ਇਹ ਵੀ 21 ਅਤੇ 22 ਤਰੀਕ ਦੇ ਲਈ।
ਅਤੇ ਸਾਰੇ ਸ਼ਹਿਰ ਵਾਸੀ, ਪੂਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ। ਜੋ ਮੇਰੇ ਭਰਾ ਨੇ ਫ੍ਰੀ ਉਪਰਾਲਾ ਕੀਤਾ ਵਾ ਨਾ ਕਿ ਮੈਂ 2 ਦਿਨ ਵਾਸਤੇ ਪੂਰੀ ਫ੍ਰੀ ਸੇਵਾ ਕਰਾਂਗਾ, ਈ ਰਿਕਸ਼ਾ ਪੂਰਾ ਆਪਣਾ ਉਹਨੇ ਇੱਥੇ ਬਕਾਇਦਾ ਸਟੀਕਰ ਤੱਕ ਲਵਾਏ ਨੇ ਕਿ ਮੈਂ ਫ੍ਰੀ ਸੇਵਾ ਦੇਵਾਂਗਾ ਪੂਰੇ ਸ਼ਹਿਰ ਵਾਸੀਆਂ ਨੂੰ, ਜਿਹੜਾ ਮਰਜ਼ੀ ਇਹਦੇ ਵਿੱਚ ਆ ਕੇ ਬਹਿ ਸਕਦਾ, ਪੂਰੇ ਸ਼ਹਿਰ 'ਚ ਜਿੱਥੇ ਮਰਜ਼ੀ ਆ ਜਾ ਸਕਦਾ। ਬਾਕੀ ਇਹ ਭਰਾ ਨੂੰ ਵੇਖ ਕੇ ਮੈਂ ਬਹੁਤ ਖੁਸ਼ ਹੋਇਆ ਕਿ ਇਹਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਆਪਣਾ ਈ ਰਿਕਸ਼ਾ ਫ੍ਰੀ ਚਲਾਇਆ ਵਾ ਜੀ।
ਲੁਧਿਆਣਾ ਦੇ ਮਹਾ ਦੀਵਾਲੀ ਓਮੈਕਸ ਚ ਕਰੀਬ 6 ਲੱਖ ਰੁਪਏ ਦੇ ਪਟਾਕੇ ਫੂਕ ਗਏ। ਹਰ ਪਾਸੇ ਹਾਰਾਂ ਤੇ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਣ ਨੂੰ ਮਿਲਿਆ। ਸ਼ਾਮੀ 8 ਵਜੇ ਸ਼ੁਰੂ ਹੋਏ ਪਟਾਕੇ ਅਜੇ ਵੀ ਰੁਕਣ ਦਾ ਨਾਮ ਨਹੀਂ ਲੈ ਰਹੇ। ਇਸ ਦਾ ਸਭ ਨੂੰ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ ਤੇ ਉਹਨਾਂ ਦਾ ਮੋਬਾਈਲ ਫੜਦੇ ਦੇਖਿਆ। ਅਯੋਧਿਆ ਵਿੱਚ ਰਾਮ ਲੱਲਾ ਦੇ ਪ੍ਰਕਾਸ਼ ਪੁਰਬ ਤੋਂ ਬਾਅਦ ਲੁਧਿਆਣਾ ਵਿੱਚ ਮਹਾ ਦੀਵਾਲੀ ਵਰਗੇ ਤਿਉਹਾਰ ਮਨਾਏ ਗਏ। ਨਵਾਂ ਸ਼ਹਿਰ ਨੇੜੇ ਪਿੰਡ ਮਾਲੋ ਦੇ ਗੇਟ ਅੱਗੇ ਗੰਨੇ ਦੀ ਭਰੀ ਟਰਾਲੀ ਪਲਟ ਗਈ ਅਤੇ ਟਰੈਕਟਰ ਦੇ ਪਿਛਲੇ ਦੋਵੇਂ ਟਾਇਰ ਪੂਰੀ ਤਰ੍ਹਾਂ ਉਖੜ ਗਏ। ਇਹ ਹਾਦਸਾ ਗੰਨੇ ਦੇ ਓਵਰਲੋਡ ਹੋਣ ਕਾਰਨ ਵਾਪਰਿਆ। ਇਹ ਟਰੈਕਟਰ ਲਿੰਕ ਰੋਡ ਤੋਂ ਹਾਈਵੇ ਰੋਡ ਵੱਲ ਜਾ ਰਿਹਾ ਸੀ, ਪਰ ਇਹ ਪਲਟਣ ਤੋਂ ਪਹਿਲਾਂ ਹੀ ਪਲਟ ਗਿਆ। ਸੰਬੰਧੀ ਮੌਕੇ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਇਹ ਟਰੈਕਟਰ ਟਰਾਲੀ ਪਿੰਡ ਸਿਬਲੀ ਤੋਂ ਗੰਨਾ ਮਿਲ ਨਵਾਂ ਸ਼ਹਿਰ ਵੱਲ ਨੂੰ ਜਾ ਰਹੀ ਸੀ ਤਾਂ ਇਸ ਨੂੰ ਪ੍ਰਵਾਸੀ ਡਰਾਈਵਰ ਚਲਾ ਰਿਹਾ ਸੀ, ਪਰ ਉਹ ਬਾਲ-ਬਾਲ ਬਚ ਗਿਆ, ਪਰ ਵੱਡਾ ਹਾਦਸਾ ਹੋਣ ਤੋਂ ਵਾਪਰ ਗਿਆ।
ਇੱਥੇ ਬੈਠੇ ਸੀਗੇ ਜੀ, ਇਹ ਤਾਂ ਜਦੋਂ ਖੜਾਕਾ ਸੁਣਿਆ ਨਾ ਅਸੀਂ ਉਦੋਂ ਹੀ ਫਿਰ ਬਾਹਰ ਨਿਕਲ ਕੇ ਦੇਖਿਆ ਜੀ, ਤੇ ਫਿਰ ਟਰਾਲੀ ਪਲਟੀ ਉਹ ਸੀਗੀ ਤੇ ਮੁੰਡਾ ਡਰਾਈਵਰ ਸੀ ਉੱਪਰ, ਉਹਨੂੰ ਫਿਰ ਮੈਂ ਕਿਹਾ ਟਰੈਕਟਰ ਦਬਾ ਦਬ ਬੰਦ ਕਰਕੇ ਤਾਂ ਥੱਲੇ ਉਤਰਿਆ, ਹੋ ਸਕਦਾ ਟਰੈਕਟਰ ਨੂੰ ਨਾ ਦੂਜਾ ਹੋ ਜਾਵੇ, ਟਰੈਕਟਰ ਬਿਨਾਂ ਪਲਟ ਜਾਵੇ।
ਆਹ ਟਰੈਕਟਰ ਉਹਦੇ ਕੰਟਰੋਲ 'ਚ ਤਾਂ ਹੋਣਾ ਨਹੀਂ ਕਿਤੇ ਮੇਨ ਸੜਕ।
ਹਾਂ, ਪ੍ਰਵਾਸੀ ਬੰਦਾ ਸੀਗਾ ਇਹ, ਪੰਜਾਬੀ ਬੰਦਾ ਨਹੀਂ ਸੀਗਾ।
ਹੂੰ ਹੂੰ
ਤੇ ਉਹਨੇ ਆਪਣੇ ਵੱਲੋਂ ਤਾਂ ਜਾਣੀ ਟਰਾਲੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਸਮਝ ਨਹੀਂ ਆਈ, ਪਰ ਉੱਥੋਂ ਕੱਟ ਤੋਂ ਲਿਆਉਣੀ ਚਾਹੀਦੀ ਆ ਹਮੇਸ਼ਾ ਟਰਾਲੀ ਜਦੋਂ ਵੀ ਆ।
ਹਾਂ, ਕਿਉਂਕਿ ਦੇਖੋ ਲੋਡ ਕਿੰਨਾ ਜ਼ਿਆਦਾ
ਹਾਂਜੀ, ਜ਼ਿਆਦਾ ਲੋਡ ਹੈ ਜੀ, ਇਸ ਕਰਕੇ ਇਹ ਆ ਵੀ ਜਾਨ ਮਾਲ ਦਾ ਨਹੀਂ ਨੁਕਸਾਨ ਹੈਗਾ, ਬਚਾ ਜੀ।
ਮਾਲ।
ਥੱਲਿਓਂ ਜੀ ਆਉਂਦੇ ਹੁੰਦੇ ਆ, ਕੋਈ ਸਾਈਕਲ ਵਾਲਾ ਲੰਘਦਾ ਹੁੰਦਾ, ਕੋਈ ਕੁਛ ਲੰਘਦਾ ਹੁੰਦਾ, ਉਹ ਵੀ ਵਿੱਚ ਲਪੇਟ 'ਚ ਆ ਸਕਦਾ।
ਪਰੇਸ਼ਾਨੀ ਆ ਜਾਣੀ ਸੀਗੀ।
ਹਾਂਜੀ ਹਾਂਜੀ, ਉਹ ਹਾਂਜੀ ਹੈਗਾ ਆ ਜੀ, ਉਹ ਸਟਰੀਟ ਲਾਈਟ ਆ, ਉਹ ਸਟਰੀਟ ਲਾਈਟ ਆ ਅਤੇ ਜਗਦੀ ਸੀ ਜੀ, ਹੁਣ ਬੁਝ ਜਾਣੀ ਹੈ ਜੀ।
ਉਹ ਖੰਭਾ ਵੀ ਮੈਨੂੰ ਨੁਕਸਾਨਿਆ ਲੱਗਦਾ। ਅੱਛਾ, ਸਟਰੀਟ ਲਾਈਟ ਆ, ਜਗਦੀ ਸੀ, ਹੁਣ ਬੁਝ ਜਾਣੀ ਮੈਨੂੰ ਲੱਗਦਾ।
ਹੁਣ ਇਹ ਤਾਂ ਹੁਣ ਜਦੋਂ ਟਰਾਲੀ ਸਿੱਧੀ ਹੋਊਗੀ ਤਾਂ ਪਤਾ ਲੱਗੂਗਾ ਇਹਦੇ ਥੱਲਿਓਂ ਬੋਲਟ ਟੁੱਟ ਗਏ ਆ ਜਾਂ ਕੀ ਪ੍ਰੋਬਲਮ ਆਈ ਆ।
ਅੱਛਾ, ਉੱਥੇ ਕੋਈ ਬੋਰਡ ਵੀ ਆ, ਉਹ ਵੀ ਨੁਕਸਾਨ ਹੈ।
ਉਹ ਹੈਗਾ ਜੀ ਮੰਡੀ ਬੋਰਡ ਦਾ।
ਅੱਛਾ, ਉਹ ਵੀ ਨੁਕਸਾਨ ਹੈ।
ਹਾਂ, ਮੰਡੀ ਬੋਰਡ ਦਾ ਬੋਰਡ ਆ ਜੀ, ਉਹ ਲੱਗਾ ਆ ਜਿਹੜਾ ਆਪਣੇ ਲੱਗਾ ਆ ਹੁੰਦਾ ਆ ਸੜਕਾਂ 'ਤੇ ਸਾਈਡ 'ਤੇ, ਉਹ ਵੀ ਵਿੱਚ ਆ ਗਿਆ ਲਪੇਟ।
ਹੂੰ ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਯਾਦਵਿੰਦਰ ਸਿੰਘ ਹੈ।
ਜਾਅਲੀ ਸੋਨਾ ਦੇ ਕੇ ਬੈਂਕ ਤੋਂ 4.91 ਲੱਖ ਰੁਪਏ ਦਾ ਕਰਜ਼ਾ ਲੈ ਕੇ ਧੋਖਾਧੜੀ ਦੇ ਮਾਮਲੇ ਵਿੱਚ ਪੰਚਕੂਲਾ 'ਚ ਗ੍ਰਿਫਤਾਰ ਮਹਿਲਾ ਮੁਲਜ਼ਮ ਅੱਜ 3 ਦਿਨਾਂ ਦੇ ਪੁਲਿਸ ਰਿਮਾਂਡ ਤੇ ਪੰਚਕੂਲਾ ਦੇ ਏਸੀਪੀ ਸੁਰਿੰਦਰ ਕੁਮਾਰ ਅਤੇ ਰੋਹਤਾਸ਼ ਸਿੰਘ ਢੁੱਲ ਸੈਕਟਰ 16 ਦੀ ਚੌਂਕੀ ਪਹੁੰਚੇ। ਏਸੀਪੀ ਨੇ ਦੱਸਿਆ ਕਿ ਇੱਕ ਦੋਸ਼ੀ ਦੀਪਕ ਭੋਲਾ ਭਾਰਤ ਛੱਡ ਗਿਆ ਅਤੇ ਭੱਜ ਗਏ। ਬੈਂਕ ਕਰਮਚਾਰੀ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ।
जी सर, बताएंगे, एक महिला पकड़ी है नकली GOLD लेके, बताएंगे सर क्या मामला सर?
ये मामला जो है बैंक ऑफ इंडिया से संबंधित है। बैंक ऑफ इंडिया द्वारा पिछले साल हमें एक शिकायत दी गई थी कि सुमन, एक महिला है, सुमन पुत्री सुरेश कुमार, उसने एक ज्वेलर है दीपक बोला के साथ मिलकर बैंक से 4,91,000 का लोन लिया है नकली GOLD बैंक में रख के। तो उस पर हमने एफआईआर रजिस्टर करी थी, जिसमें ये लेडीज़ है सुमन, उसे अरेस्ट किया है और कोर्ट में पेश किया था, जो हमें 2 दिन का रिमांड इसका मिला था। और ड्यूरिंग रिमांड इसने जो लोन के पैसे हैं उसमें से 1,51,300 रुपये वो बरामद कराए हैं।
तो सर कुछ रिकवरी भी हुई है सर महिला की?
ये जो लोन की अमाउंट थी उसमें से 1,51,300 रुपये बरामद किए हैं।
सर अभी कुछ युवक कहते हैं फरार भी है इसमें सर।
इसमें एक दीपक बोला है जो वैल्यूअर था बैंक का, वो फरार है, जिसकी तलाश चल रही है।
सर बैंक के कर्मचारियों का भी कोई आ सकता है इसमें हाथ की बैंक में?
इसके बारे में अभी कुछ भी अभी सामने नहीं आया। जो दीपक बोला है उसके पकड़ने के बाद अगर जांच में किसी बैंक कर्मी की मिलीभगत पाएगी तो उसके खिलाफ कार्रवाई होगी।
ਸ਼੍ਰੀ ਅਯੋਧਿਆ 'ਚ ਰਾਮ ਮੰਦਿਰ 'ਚ ਭਗਵਾਨ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਮਹੋਤਸਵ ਦੇ ਦਿਨ ਪਠਾਨਕੋਟ ਵਿੱਚ ਲੋਕ ਭਗਵਾਨ ਰਾਮ ਦੇ ਭਜਨ ਤੇ ਨੱਚਦੇ ਹੋਏ ਨਜ਼ਰ ਆਏ। ਪਠਾਨਕੋਟ ਦੀਆਂ ਸੜਕਾਂ ਤੇ ਆਤਿਸ਼ਬਾਜ਼ੀ ਚਲਾਈ ਗਈ ਤੇ ਇਸ ਮੌਕੇ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਵੀ ਸ਼ਾਮਿਲ ਹੋਏ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਅੱਜ ਤ੍ਰੇਤਾ ਯੁੱਗ ਆ ਰਿਹਾ ਤੇ ਦੇਸ਼ ਦੀ ਤਰੱਕੀ ਅਤੇ ਖੁਸ਼ਹਾਲੀ ਲਿਆਵੇਗਾ।
ਅੱਜ ਭਗਵਾਨ ਰਾਮ ਜੀ ਦੀ
ਅਯੋਧਿਆ 'ਚ ਪ੍ਰਾਣ ਪ੍ਰਤਿਸ਼ਠਾ ਦੇ ਮਹਾ ਉਤਸਵ ਦੇ ਮੌਕੇ ਮਹਿਤਾ ਜੀ, ਕੋਹਲੀ ਜੀ, ਪੁਰੀ ਸਾਹਿਬ ਔਰ ਇਹਨਾਂ ਦੀ ਪੂਰੀ ਟੀਮ ਨੇ ਲੰਗਰ ਲਗਾਇਆ ਹੈ ਔਰ ਖੁਸ਼ੀਆਂ ਮਨਾ ਰਹੇ ਨੇ। 500 ਸਾਲਾਂ ਦਾ ਸੰਘਰਸ਼ ਜਿਹੜਾ ਅੱਜ ਉਹ ਸਮਾਪਤ ਹੋਇਆ ਔਰ ਭਗਵਾਨ ਰਾਮ ਆਪਣੀ ਜਨਮ ਸਥਲੀ 'ਚ ਵਿਰਾਜਮਾਨ ਹੋਏ ਨੇ। ਇਹ ਉਲਾਸ ਦਾ ਦਿਨ ਹੈ, ਤਿਉਹਾਰ ਦਾ ਦਿਨ ਹੈ, ਖੁਸ਼ੀਆਂ ਵੰਡਣ ਦਾ ਦਿਨ ਹੈ, ਪਟਾਕੇ ਚਲਾਉਣ ਦਾ ਦਿਨ ਹੈ ਔਰ ਆਪਣੀ ਸਨਾਤਨ ਸੰਸਕ੍ਰਿਤੀ ਦੇ ਉਦੇ ਦਾ ਦਿਨ ਹੈ। ਔਰ ਇਹ ਕਲਯੁਗ ਦੇ ਅੰਦਰ ਤ੍ਰੇਤਾ ਦੀ ਛਾਇਆ ਜਿਹੜੀ ਪੜੀ ਹੈ, ਤ੍ਰੇਤਾ ਯੁੱਗ ਦਾ ਆਗਮਨ ਹੋਇਆ ਹੈ। ਇਹਦੇ ਨਾਲ ਦੇਸ਼ ਤਰੱਕੀ ਕਰੇਗਾ, ਉੱਨਤੀ ਕਰੇਗਾ, ਖੁਸ਼ਹਾਲੀ ਆਏਗੀ। ਜੈ ਸਿਆ ਰਾਮ।
ਅੱਜ ਦਾ ਦਿਨ 500 ਸਾਲ ਬਾਅਦ ਆਇਆ ਜੀ। ਇਹ ਕੰਮ ਸਿਰਫ ਇੱਕੋ ਬੰਦੇ ਕਰ ਸਕਦੇ ਸੀ ਜਿਹਨਾਂ ਨੇ ਸਨਾਤਨ ਧਰਮ ਤੇ ਰੱਖਿਆ ਕੀਤੀ ਹੈ। ਅੱਜ ਪੂਰੇ ਦੇਸ਼ ਵਿੱਚ ਕੀ, ਸਾਡੇ ਬਾਜ਼ਾਰ ਦੇ ਵਿੱਚ ਪੂਰੇ ਦੇਖੋ ਸਾਰੇ ਪਾਸੇ ਰਾਮ ਉਲਾਸ ਚੱਲ ਰਿਹਾ, ਜਗ੍ਹਾ ਜਗ੍ਹਾ ਲੰਗਰ ਲੱਗੇ ਆ, ਝੰਡੇ ਲੱਗੇ ਆ, ਰਾਮ ਜੀ ਦਾ ਕੋਈ ਗੁਣਗਾਨ ਹੋ ਰਿਹਾ, ਮਜ਼ਾ ਆ ਰਿਹਾ, ਪਟਾਕੇ ਚੱਲ ਰਹੇ ਨੇ, ਇੰਨਾ ਕੁ ਮਜ਼ਾ ਆ ਰਿਹਾ ਪੁੱਛੋ ਹੀ ਮਤ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਿਹਤ ਵਿਭਾਗ ਲੁਧਿਆਣਾ ਤੋਂ ਸਿਵਲ ਸਰਜਨ ਡਾਕਟਰ ਜਸਬੀਰ ਸਿੰਘ ਔਲਖ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਰਮਨਦੀਪ ਕੌਰ ਦੀ ਅਗਵਾਈ ਹੇਠ ਗਠਿਤ ਟੀਮ ਨੇ ਸੁਰਜੀਤ ਰਾਏ ਕੌਂਸਲ ਦਫ਼ਤਰ ਲੁਧਿਆਣਾ ਨੇੜੇ ਮੁੰਡੀਆਂ ਕਲਾਂ ਗੁਰੂ ਤੇਗ ਬਹਾਦਰ ਨਗਰ ਵਿਖੇ ਛਾਪਾ ਮਾਰ ਕੇ ਇੱਕ ਅਣਅਧਿਕਾਰਿਤ ਸਕੈਨ ਸੈਂਟਰ ਬਰਾਮਦ ਕੀਤਾ ਅਤੇ ਇੱਕ ਪੋਰਟੇਬਲ ਅਲਟਰਾਸਾਊਂਡ ਮਸ਼ੀਨ ਬਰਾਮਦ ਕੀਤੀ ਗਈ, ਪਰ ਦੋਸ਼ੀ ਛੱਤ ਤੋਂ ਛਾਲ ਮਾਰ ਕੇ ਭੱਜ ਗਿਆ।
ਕੀ ਸੀ ਸਰ?
ਜਿਹੜਾ ਇਹ ਗੁਰੂ ਤੇਗ ਬਹਾਦਰ ਨਗਰ ਹੈ, ਮੁੰਡੀਆਂ ਕਲਾਂ ਦੇ ਵਿੱਚ ਥਾਣਾ ਜਮਾਲਪੁਰ ਦੇ ਅੰਡਰ, ਸਾਨੂੰ ਕੁਝ ਦਿਨਾਂ ਤੋਂ ਇਨਫੋਰਮੇਸ਼ਨ ਸੀ ਕਿ ਇੱਥੇ ਨਾ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਮੁੰਡਾ ਕੁੜੀ ਟੈਸਟ ਕਰਨ ਦਾ ਜਿਹੜਾ ਹੁੰਦਾ ਹੈ, ਉਹ ਕਾਰਵਾਈ ਚੱਲ ਰਹੀ ਹੈ। ਅਸੀਂ ਫਿਰ ਕੋਈ ਆਪਣਾ ਇੱਕ ਡਿਕੋਏ ਪੇਸ਼ੈਂਟ ਤਿਆਰ ਕੀਤਾ ਅਤੇ ਉਹ ਪੇਸ਼ੈਂਟ ਨੇ ਜਦੋਂ ਇਹਨਾਂ ਨਾਲ ਕੰਟੈਕਟ ਕੀਤਾ ਤਾਂ ਇਹ ਐਗਰੀ ਹੋਏ। ਅਸੀਂ ਜਿਹੜੀ ਉਹਨਾਂ ਨੂੰ ਦਿੱਤੀ ਰਕਮ ਸੀ, ਉਹ ਬਕਾਇਦਾ ਨੋਟ ਗਿਣ ਕੇ ਆਪਣੇ ਸਰਕਾਰੀ ਬੈਂਕ 'ਚੋਂ ਕਢਾ ਕੇ ਇਹਨਾਂ ਨੂੰ ਦਿੱਤੇ ਅਤੇ ਜਦੋਂ ਅੱਜ ਇਹ ਸੈਕਸ ਟਰਮੀਨੇਸ਼ਨ ਕਰਨ ਲੱਗਿਆ, ਸਾਡੀ ਟੀਮ ਨੇ ਮੌਕੇ 'ਤੇ ਇਹਨਾਂ ਨੂੰ ਕਾਬੂ ਕੀਤਾ। ਪਰ ਇਨ ਦਾ ਮੀਨ ਟਾਈਮ ਜਿਹੜਾ ਦੋਸ਼ੀ ਸੀ, ਉਹਨੇ ਕੋਠੇ 'ਤੇ ਚੜ੍ਹ ਗਿਆ ਅਤੇ ਉਹਨੇ ਮਸ਼ੀਨ ਵੀ ਸੁੱਟਤੀ ਅਤੇ ਆਪ ਵੀ ਛਾਲ ਮਾਰਤੀ, ਜਿਹਦੇ ਕਰਕੇ ਉਹ ਵੀ ਇੰਜਰਡ ਹੋਇਆ। ਸਾਡੀ ਟੀਮ ਨੇ 108 ਐਂਬੂਲੈਂਸ ਬੁਲਾ ਕੇ ਜਿਹੜਾ ਦੋਸ਼ੀ ਹੈ ਉਹਨੂੰ ਹਸਪਤਾਲ 'ਚ ਦਾਖਲ ਕਰਾਤਾ ਅਤੇ ਬਾਕੀ ਕਾਨੂੰਨੀ ਕਾਰਵਾਈ ਹਾਲੇ ਚੱਲ ਰਹੀ ਹੈ। ਅਤੇ ਇਹਦੇ ਨਾਲ ਹੀ ਇੱਕ ਮਰੀਜ਼ ਨੇੜੇ ਦੇ ਕਿਸੇ ਏਰੀਏ 'ਚ ਹੋਰ ਆਇਆ ਹੋਇਆ ਸੀ, ਅਸੀਂ ਉਹਨਾਂ ਨੂੰ ਵੀ ਕਾਬੂ ਕੀਤਾ।
ਸਰ, ਇਸ ਤੋਂ ਪਹਿਲਾਂ ਵੀ ਸਰ ਇੱਥੇ ਕੋਈ ਰੇਡ ਪਈ ਸੀ ਸਰ ਜਾਂ?
ਮੈਨੂੰ ਉਹਦੀ ਨੌਲੇਜ ਨਹੀਂ ਹੈ, ਅਸੀਂ ਆਪਣਾ ਰਿਕਾਰਡ ਦੇਖ ਲਾਂਗੇ, ਉਸ ਤੋਂ ਬਾਅਦ ਹੀ ਅਸੀਂ ਕੁਝ ਕਹਿ ਸਕਾਂਗੇ।
ਤੇ ਸਰ, ਅੱਜ ਕੀ ਕੀ ਬਰਾਮਦ ਕੀ ਹੋਇਆ ਸਰ ਅੰਦਰ?
ਉਹ ਉਹਨਾਂ ਕੋਲ ਜਿਹੜੀ ਮਸ਼ੀਨ ਸੀ ਉਹ ਬਰਾਮਦ ਹੋਈ ਹੈ। ਮਸ਼ੀਨ ਵੀ ਥੋੜ੍ਹੀ ਜਿਹੀ ਡੈਮੇਜ ਹੋ ਗਈ ਕਿਉਂਕਿ ਉਹਨੇ ਹਾਈਟ ਦੇ ਉੱਤੋਂ ਸਿੱਟਤੀ ਸੀਗੀ। ਬਾਕੀ ਕੁਝ ਦਵਾਈਆਂ ਮਿਲੀਆਂ ਨੇ, ਉਹ ਅਸੀਂ ਡਰੱਗ ਇੰਸਪੈਕਟਰ ਨੂੰ ਬੁਲਾ ਰਹੇ ਹਾਂ ਵੀ ਕੀ ਇਹ ਲਾਇਸੈਂਸਸ਼ੁਦਾ ਦਵਾਈਆਂ ਨੇ ਜਾਂ ਮਤਲਬ ਕਿ ਕੋਈ ਐਕਸਪਾਇਰ ਵਗੈਰਾ ਜਾਂ ਕੁਝ ਹੋਰ ਤਾਂ ਨਹੀਂ।
ਤੇ ਬਾਕੀ ਜਿਹੜੇ ਨੋਟਸ ਦਿੱਤੇ ਸੀ, ਅਸੀਂ ਉਹ ਰਿਕਵਰ ਕਰ ਲਏ।
ਮੋਹਾਲੀ ਦੇ ਪਿੰਡ ਸੋਹਾਣਾ ਵਿੱਚ ਅੱਜ ਤੜਕੇ ਇੱਕ ਭਾਂਡਿਆਂ ਦੀ ਦੁਕਾਨ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਕਾਰਨ ਦੁਕਾਨਾਂ ਤੇ ਸਮਾਨ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ। ਪਹਿਲਾਂ ਅੱਗ ਦੀਆਂ ਲਪਟਾਂ ਤੇ ਧੂੰਆਂ ਉੱਚਾ ਉੱਠਿਆ, ਜਿਸ ਤੋਂ ਬਾਅਦ ਦੁਕਾਨ ਨੂੰ ਅੱਗ ਲੱਗ ਗਈ। ਸੂਚਨਾ ਮਿਲਣ ਤੇ ਮੋਹਾਲੀ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਪੁੱਜੀ ਤੇ ਇੱਕ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਅੱਗ ਲੱਗਣ ਕਾਰਨ ਦੁਕਾਨਦਾਰ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ। ਫਿਲਹਾਲ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ।
ਕੀ ਨਾਮ ਆ?
ਅਮਨ।
ਕਾਹਦੀ ਦੁਕਾਨ ਆ ਤੁਹਾਡੀ ਇੱਥੇ ਸੋਹਣੇ?
ਬਰਤਨਾਂ ਦੀ।
ਕੀ ਹੋਇਆ ਤੇ ਅੱਜ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਸਾਨੂੰ ਵੀਰ ਜੀ 5:30 ਵਜੇ ਪਤਾ ਲੱਗਿਆ ਕਿ ਮਾਰਕੀਟ ਤੋਂ ਫੋਨ ਆਇਆ ਸੀ ਕਿ ਤੁਹਾਡੀ ਸ਼ੋਪ ਦੀ ਮਤਲਬ ਧੂੰਆਂ ਨਿਕਲ ਰਿਹਾ ਸ਼ੋਪ ਦੇ ਬਾਹਰ।
ਹੂੰ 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 ਹੂੰ
ਤਾਂ ਫਿਰ ਅਸੀਂ 15 ਮਿੰਟ 'ਚ ਇੱਥੇ ਪਹੁੰਚ ਗਏ ਤੇ 5:30 5:45 ਵਜੇ ਫਾਇਰ ਬ੍ਰਿਗੇਡ ਆਈ ਹੈ ਤੇ ਉਹਨਾਂ ਨੇ ਮਤਲਬ ਅੱਗ ਬੁਝਾਈ ਹੈ।
ਹੂੰ ਉਸ ਟਾਈਮ ਅੱਗ ਲੱਗੀ ਹੋਈ ਸੀ ਜਾਂ ਬੁਝ ਗਈ ਸੀ?
ਉਸ ਟਾਈਮ ਲੱਗੀ ਹੋਈ ਸੀ ਅੱਗ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਤੁਹਾਨੂੰ ਕੀ ਇਹਦੇ ਵਿੱਚ?
ਸਰ, ਆਲਰੇਡੀ ਸਰ ਸਾਰੀ ਦੁਕਾਨ ਡੈਮੇਜ ਹੋ ਗਈ ਸਰ, ਸਾਰੀ ਦੁਕਾਨ ਡੈਮੇਜ ਹੋ ਗਈ ਸਰ।
ਹੂੰ ਹੂੰ ਅਪਰੋਕਸੀਮੇਟਲੀ ਫਿਰ ਵੀ?
ਹੈ ਸਰ, ਕਰੋੜ ਖੰਡ ਦੇ ਕਰੀਬ ਨੁਕਸਾਨ ਹੈ ਸਰ ਸਾਡਾ।
ਇੰਸ਼ੋਰੈਂਸ ਕਰਾਈ ਹੋਈ ਸੀ ਜਾਂ ਮਤਲਬ?
ਇੰਸ਼ੋਰੈਂਸ ਸਰ ਬ੍ਰਦਰ ਨੂੰ ਪਤਾ ਹੋਏਗਾ ਕੀ ਕਰਾਈ ਕੀ ਨਹੀਂ ਕਰਾਈ ਸਰ, ਕੁਝ ਨਹੀਂ ਕਹਿ ਸਕਦੇ ਜੀ ਫਿਲਹਾਲ।
ਅੱਛਾ, ਕਾਰਨ ਕੀ ਲੱਗਦਾ ਤੁਹਾਨੂੰ? ਸ਼ਾਰਟ ਸਰਕਟ ਲੱਗਦਾ ਜਾਂ ਕੋਈ ਹੋਰ ਕਾਰਨ ਲੱਗਦਾ ਅੱਗ ਦਾ?
ਸ਼ੋਰਟ ਸ਼ੋਰਟ ਹੀ ਹੋਈ ਹੈ ਸਰ, ਕੀ ਕਰੀਏ ਹੁਣ।
ਅੱਛਾ।
ਹੁਣ ਸਾਡੇ ਤੋਂ ਪਤਾ 4:30 4:30 ਵਜੇ ਫੋਨ ਆਇਆ ਸਰ।
ਕਦੇ ਪਹਿਲਾਂ ਵੀ ਇਸ ਤਰ੍ਹਾਂ ਕਦੇ ਹੋਇਆ, ਕਦੇ ਸ਼ਾਰਟ ਸਰਕਟ?
ਨਹੀਂ ਸਰ, ਪਹਿਲਾਂ ਕਦੀ ਨਹੀਂ ਇੱਦਾਂ ਹੋਇਆ ਪਹਿਲਾਂ ਕੁਛ।
ਕਦੇ ਸਪਾਰਕ ਸਪੂਰਕ ਹੋਈ ਹੋਵੇ ਇੱਥੋਂ ਜਾਂ ਕਦੇ ਇਸ ਤਰ੍ਹਾਂ?
ਨਹੀਂ ਨਹੀਂ ਸਰ, ਐਡਾ ਨੁਕਸਾਨ ਤਾਂ ਵੀ ਨਹੀਂ ਸਰ, ਤਾਂ ਵੀ ਨਹੀਂ ਕਦੀ ਹੋਇਆ।
ਮਤਲਬ ਤੁਹਾਨੂੰ ਲੱਗਦਾ ਕਿ ਕਰੋੜਾਂ ਰੁਪਏ ਦਾ ਨੁਕਸਾਨ ਤੁਹਾਡਾ ਹੋ ਚੁੱਕਾ?
ਹਾਂਜੀ।
ਏਡਜ਼ ਪ੍ਰਤੀ ਬਿਮਾਰੀ ਬਾਰੇ ਜਾਗਰੂਕ ਕਰਨ ਲਈ ਲੋਕਾਂ ਲਈ ਕੈਂਪ ਲਗਾਏ ਜਾ ਰਹੇ ਹਨ। ਇਹਨਾਂ ਗੱਲਾਂ ਦਾ ਪ੍ਰਗਟਾਵਾ ਅੱਜ ਬਾਅਦ ਦੁਪਹਿਰ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਸੈਕਟਰ 56 ਮੋਹਾਲੀ ਦੇ Doctor BR Ambedkar State Institute of Medical Sciences ਵਿੱਚ ਕੀਤਾ। ਉਹਨਾਂ ਨੇ ਅੱਜ ਈ ਮੋਬਾਈਲ ਵੈਨ ਨੂੰ ਹਰੀ ਝੰਡੀ ਦੇ ਕੇ ਰਵਾਨਾ ਵੀ ਕੀਤਾ, ਤਾਂ ਜੋ ਲੋਕਾਂ ਨੂੰ ਏਡਜ਼ ਦੀ ਖਤਰਨਾਕ ਬਿਮਾਰੀ ਬਾਰੇ ਜਾਗਰੂਕ ਕੀਤਾ ਜਾ ਸਕੇ।
Punjab State AIDS Control Society ਵੱਲੋਂ ਨੈਕੋ ਦੇ ਜਿਹੜੀ ਨੈਸ਼ਨਲ ਏਡਜ਼ ਕੰਟਰੋਲ ਆਰਗੇਨਾਈਜੇਸ਼ਨ ਹੈ, ਉਹਦੇ ਨਾਲ ਮਿਲ ਕੇ ਜੀ ਇਹ ਉਪਰਾਲਾ ਹੈਗਾ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਦਾ। ਇਹਦੇ 'ਚ ਜਿਹੜਾ ਮੇਨ ਹੈਗਾ ਕਿ ਜਿਹੜੇ ਯੂਥ ਦੇ ਵਿੱਚ ਹੈਗਾ, ਉਹ HIV AIDS ਦੀ ਜਿਹੜੀ ਇੰਸੀਡੈਂਸ ਹੈ, ਉਹ ਕਾਫੀ ਜ਼ਿਆਦਾ ਆਈ ਹੈ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ, ਤੇ ਉਹਦਾ ਸਭ ਤੋਂ ਵਧੀਆ ਜਿਹੜਾ ਸੋਲੂਸ਼ਨ ਹੈਗਾ ਵੀ ਉੱਥੇ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਉਹਨਾਂ ਦੇ ਟੈਸਟ ਕੀਤੇ ਜਾਣ, ਉਹਨਾਂ ਦੀ ਕਾਉਂਸਲਿੰਗ ਕੀਤੀ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ ਕਿ ਬਿਮਾਰੀ ਕਿੱਦਾਂ ਫੈਲਦੀ ਆ, ਕਿਉਂਕਿ ਜਿਹੜੀ ਇਹੋ ਜਿਹੀਆਂ ਬਿਮਾਰੀਆਂ ਯੂਥ ਨੂੰ, ਚਾਹੇ ਉਹ HIV AIDS ਹੋਵੇ, ਹੈਪੇਟਾਈਟਸ ਬੀ ਹੋਵੇ, ਸੀ ਹੋਵੇ ਜਾਂ ਡਰੱਗਸ ਦੀ ਪ੍ਰੋਬਲਮ ਹੋਵੇ, ਇਹਨਾਂ ਦਾ ਆਪਸ 'ਚ ਗਹਿਰਾ ਸੰਬੰਧ ਹੈ। ਜਿਹੜੇ ਬੰਦਿਆਂ ਨੂੰ, ਜਿਹੜੇ ਇੰਜੈਕਟਿੰਗ ਡਰੱਗ ਯੂਜ਼ਰ ਹੈ, ਉਹਦੇ ਵਿੱਚ ਇੰਸੀਡੈਂਸ ਬਹੁਤ ਜ਼ਿਆਦਾ ਹੈ, ਮਤਲਬ 10-12 ਗੁਣਾ ਜ਼ਿਆਦਾ then ਜਿਹੜੀ ਰੈਸਟ ਆਫ the population ਹੈ। ਇਸੇ ਤਰ੍ਹਾਂ ਜਿਹੜੇ ਤੁਹਾਡੇ ਅਨਪ੍ਰੋਟੈਕਟਡ ਸੈਕਸ, ਸੋ ਇਹ ਦੋ ਮੁੱਖ ਕਾਰਨ ਹੈ ਇਹਦੇ। ਬਲੱਡ ਟਰਾਂਸਫਿਊਜ਼ਨ ਦੇ ਵਿੱਚ ਸਕਰੀਨਿੰਗ ਹੋ ਰਹੀ ਹੈ, sharing of needles and unprotected sex ਜਿਹੜੇ ਹੈਗੇ ਆ, ਦੋ ਲੀਡਿੰਗ ਕਾਜ਼ ਹੈਗੇ ਆ ਇਹਦੇ। ਔਰ ਪੰਜਾਬ ਦੇ ਵਿੱਚ ਚਿੰਤਾ ਦਾ ਵਿਸ਼ਾ ਇਹ ਹੈ ਕਿ ਸਾਡੇ ਜਿਹੜੇ ਜ਼ਿਆਦਾ ਕੇਸ ਹੈਗੇ ਆ, ਉਹ ਜਿਹੜੇ ਇੰਜੈਕਟਿੰਗ ਡਰੱਗ ਯੂਜ਼ਰ ਚ ਆ ਰਹੇ ਆ। ਸੋ ਇਹਨਾਂ ਸਾਰੀਆਂ ਗੱਲਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਉਹਨਾਂ ਦੀ ਟੈਸਟਿੰਗ ਕਰਨਾ ਔਰ ਉਹਨਾਂ ਨੂੰ ਉਹਨਾਂ ਦਾ ਇਲਾਜ ਵੀ ਕਰਨਾ। ਜਿਹੜੇ ਜਿਹੜੇ ਪੋਜ਼ੀਟਿਵ ਹੋ ਗਏ ਆ, ਉਹਨਾਂ ਦਾ ਇਲਾਜ ਕਰਨਾ ਔਰ ਜਿਹੜੇ ਬਾਕੀ ਜਿਹੜਾ ਨਹੀਂ ਹੈ, ਉਹਨਾਂ ਦਾ ਬਚਾਅ ਕਰਨਾ। ਸੋ ਇਹ ਟਵਿਨ ਜਿਹੜੇ ਆਬਜੈਕਟਿਵ ਹੈਗੇ ਆ, ਇਹ Punjab State AIDS Control Society ਨੇ ਜਿਹੜਾ ਸਪੈਸ਼ਲ ਮੁਹਿੰਮ ਆ, ਜਿਹੜੀਆਂ ਪੰਜ ਜਿਹੜੀਆਂ ਵੈਨਸ ਹੈਗੀਆਂ ਨੈਕੋ ਦੀ ਮਦਦ ਦੇ ਨਾਲ, ਇਹ ਪਿੰਡ ਪਿੰਡ ਜਾ ਕੇ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਜਾਗਰੂਕ ਕਰਨਗੀਆਂ, ਟੈਸਟਿੰਗ ਕਰਨਗੀਆਂ, ਕਾਉਂਸਲਿੰਗ ਕਰਨਗੀਆਂ ਔਰ ਉਹਨਾਂ ਦਾ ਇਲਾਜ ਵੀ ਕਰਨਗੀਆਂ।
ਡਾਕਟਰ ਸਾਹਿਬ, ਇੱਥੇ ਕਈ ਵਾਰ ਇਹ ਦੇਖਿਆ ਜਾਂਦਾ ਕਿ ਬਹੁਤ ਸਾਰੀ ਜਗ੍ਹਾ ਕੋਈ ਏਡਸ ਪੋਜ਼ਿਟਿਵ ਹੋ, HIV positive ਹੋ ਵੀ ਜਾਂਦਾ ਤਾਂ ਉਹ ਦੱਸਣ ਤੋਂ ਗੁਰੇਜ਼ ਕਰਦੇ ਨੇ ਜਾਂ ਫਿਰ ਕਹਿ ਲਈਏ ਕਿ ਉਹ ਗੱਲ ਕੱਢਣ ਤੋਂ ਗੁਰੇਜ਼ ਕਰਦੇ ਨੇ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਸੁਸਾਇਟੀ ਦੇ ਵਿੱਚ ਉਹਨਾਂ ਦੀ ਬਦਨਾਮੀ ਹੋ ਜਾਏਗੀ। ਇਹਨਾਂ ਚੀਜ਼ਾਂ ਤੋਂ ਬਹੁਤ ਗੁਰੇਜ਼ ਕਰਦੇ।
ਆ ਇਹ ਡਰੱਗਸ ਦਾ ਜਾਂ ਏਡਸ ਦਾ ਜਾਂ ਇਹਨਾਂ ਜਿਹੜੀਆਂ ਬਿਮਾਰੀਆਂ ਹੁੰਦੀਆਂ, ਜਿਹਦਾ ਇਲਾਜ ਨਾ ਹੋਵੇ ਨਾ, ਉਹਦੇ ਨਾਲ ਸਟਿਗਮਾ ਇਹਨੂੰ ਕਹਿੰਦੇ ਹਾਂ ਅਸੀਂ, ਮਤਲਬ ਉਹਦੇ ਨਾਲ ਇੱਕ ਟੈਬੂ ਸਟਿਗਮਾ ਅਟੈਚਡ ਹੁੰਦਾ ਤੇ ਉਹ ਬੰਦੇ ਦੱਸਦੇ ਨਹੀਂ ਹੈ।
ਜੀ।
ਕਈ ਵਾਰੀ ਕੀ ਹੁੰਦਾ ਕਿ ਵੈਸੇ ਇਲੀਗਲ ਹੈ ਉਹ, ਇਹ ਗੱਲ ਮੈਂ ਹਾਈਲਾਈਟ ਕਰਨਾ ਚਾਹੁੰਦਾ ਕਿ ਉਹਨਾਂ ਦੇ ਨਾਲ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਜਾ ਸਕਦੀ। ਜੇ ਉਹਨਾਂ ਨੂੰ ਕੋਈ ਜੌਬ ਵਾਸਤੇ ਐਲੀਜੀਬਲ ਹੈ, ਉਹਨਾਂ ਨੂੰ ਜੌਬ ਨਹੀਂ ਡਿਨਾਈ ਕੀਤੀ ਜਾ ਸਕਦੀ। ਔਰ ਇਹ 'ਚ ਕਾਨੂੰਨ ਵੀ ਹੈ, ਜੇ ਕੋਈ ਕਰੇਗਾ ਡਿਸਕ੍ਰਿਮੀਨੇਟ ਤਾਂ ਉਹਦੇ ਖਿਲਾਫ ਐਕਸ਼ਨ ਵੀ ਹੋਏਗਾ। ਸੋ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਉਹ ਨੌਬਤ ਨਹੀਂ ਆਉਣੀ ਚਾਹੀਦੀ, ਕਿਸੇ ਦੇ ਖਿਲਾਫ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕਰਨੀ ਹੈ, ਡਿਸਕ੍ਰਿਮੀਨੇਸ਼ਨ ਨਹੀਂ ਕਰਨੀ ਹੈ। ਔਰ ਜੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਜੋ ਸਾਡੇ ਮੁੱਖ ਮੰਤਰੀ ਆ ਉਹ ਆਰਕੀਟੈਕਟ ਆ ਰੰਗਲਾ ਪੰਜਾਬ ਦੇ, ਔਰ ਇਹਦੇ ਵਾਸਤੇ ਦਿਨ ਰਾਤ ਮਿਹਨਤ ਕਰਦੇ ਆ, ਜਿੱਥੇ ਹੋਰ ਬਹੁਤ ਸਾਰੇ ਉਪਰਾਲੇ ਕਰ ਰਹੇ ਆ ਕਿ ਯੂਥ ਨੂੰ ਜੌਬਸ ਦੇਣੀਆਂ, ਇੰਪਲੋਇਮੈਂਟ ਦੇਣੀ ਆ, ਅੱਛੀ ਐਜੂਕੇਸ਼ਨ ਦੇਣੀ ਆ, ਉਹਦੇ ਚੰਗੀ ਸਿਹਤ ਵਾਸਤੇ ਜ਼ਰੂਰੀ ਆ ਕਿ ਜਿਹੜੀਆਂ ਨਾਮੁਰਾਦ ਬਿਮਾਰੀਆਂ ਉਹਨਾਂ ਤੋਂ ਬਚਾਇਆ ਜਾਵੇ। ਸੋ ਉਹਦੇ ਲਈ ਇਹ ਜਿਹੜਾ ਸਾਡੇ ਸਿਹਤ ਮਹਿਕਮੇ ਦਾ ਸ਼ਲਾਘਾਯੋਗ ਉਪਰਾਲਾ ਹੈਗਾ ਤੇ ਮੈਂ I wish them all the best.
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।